ਸਾਨੂੰ ਕੋਈ ਪਤਾ ਨਹੀਂ ਵੀਰੇ। ਵਿਆਹ 'ਚ ਗਿਆ ਸੀਗਾ, ਕਹਿੰਦਾ ਹਜੇ ਵਿਆਹ ਤਾਂ ਗਿਆਰਾਂ ਤਰੀਕ ਨੂੰ ਹੋਣਾ ਗਾ। ਸੱਤ ਵਜੇ ਗਿਆ ਗਾ ਮੇਰੇ ਕੋਲੋਂ। ਮਾਂ ਕਹਿੰਦਾ ਤੂੰ ਫਿਕਰ ਨਾ ਕਰੀ, ਮੈਂ ਰੋਟੀ ਵੀ ਉੱਥੇ ਖਾਊਂ, ਮੈਂ ਰੋਟੀ ਵੀ ਨਾ ਬਣਾਈ। ਉਦੋਂ ਬਾਅਦ ਚ ਤਾਂ ਬਈ ਮੈਨੂੰ ਦਸ ਵਜੇ ਹੀ ਪਤਾ ਲੱਗਿਆ, ਬਸ ਕੁਛ ਨਹੀਂ ਪਤਾ। ਉਦੋਂ ਵੀ ਉੱਥੇ ਵੀ ਨਹੀਂ, ਅਸੀਂ ਤਾਂ ਹਸਪੀਟਲ 'ਚ ਹੀ ਗਏ ਹਾਂ ਜੀ। ਸਾਨੂੰ ਕੋਈ ਪਤਾ ਨਹੀਂ ਕੀ ਹੋਇਆ ਸਾਡੇ ਬੱਚੇ ਨਾਲ, ਕੀ ਨਾ, ਕਿਵੇਂ ਬੈਰੀਆਂ ਨੇ ਮੇਰੇ ਪੁੱਤ ਨੂੰ ਮਾਰਿਆ ਗਾ, ਕਿਵੇਂ ਨਾ ਮੇਰੇ ਪੁੱਤ ਨੇ ਕਿਵੇਂ ਜਾਨ ਦਿੱਤੀ, ਕਿਵੇਂ ਨਾ, ਕੋਈ ਪਤਾ ਨਹੀਂ ਮੈਨੂੰ। ਹਾਏ।
ਨਾਮ ਜੀ ਅਭਿਸ਼ੇਕ ਕੁਮਾਰ ਜੀ। ਘਟਨਾ ਜੀ, ਅਸੀਂ ਸਾਡੇ ਪ੍ਰੋਗਰਾਮ ਸੀਗਾ ਜੀ, ਮੇਰੀ ਭੂਆ ਦਾ ਪ- ਵਿਆਹ ਜੀ, ਉੱਥੇ ਸਾਡੀ ਸੁੱਖ ਦਾ ਪ੍ਰੋਗਰਾਮ ਸੀਗਾ ਜੀ। ਅਸੀਂ ਨੱਚ ਟੱਪ ਕੇ ਮੰਡੀ 'ਚ ਗਏ, ਸਾਨੂੰ ਕੋਈ ਵੀ ਪਤਾ ਨਹੀਂ ਸੀਗਾ। ਉਹ ਕਰਨ ਨਾਮ ਦਾ ਮੁੰਡਾ ਵੀ ਸਾਡੇ ਨਾਲ ਹੀ ਸੀਗਾ, ਸਾਨੂੰ ਇਹ ਚੀਜ਼ ਨਹੀਂ ਪਤਾ ਸੀਗਾ ਇਹ ਘਟਨਾ ਹੋ ਜੂਗੀ। ਤੇ ਉੱਥੇ ਜਾ ਕੇ ਕਿਤੇ ਕਰਨ ਨੇ ਮੰਗਲ ਨੂੰ ਗਾਲ ਕੱਢਤੀ। ਮੰਗਲ ਨੇ ਪੁੱਛਿਆ ਗਾਲ ਕਿਉਂ ਕੱਢੀ, ਇੰਨੇ 'ਚ ਉਹਨੇ ਆਪਦੇ ਡੈਡੀ ਨੂੰ ਫੋਨ ਫੋਨ ਕੀਤਾ ਹੋਊਗਾ। ਉਹਦੇ ਡੈਡੀ ਨੇ ਆ ਕੇ, ਸਾਨੂੰ ਪਤਾ ਵੀ ਨਹੀਂ ਲੱਗਿਆ, ਹਨੇਰੇ 'ਚ ਆ ਕੇ ਛੁਰੀਆਂ ਮਾਰ ਕੇ ਕਤਲ ਕਰਤੇ।
ਕੀ ਕਾਰਨ ਕੀ ਰਿਹਾ ਮੇਨ ਕਤਲ ਦਾ?
ਮੇਨ ਕੋਈ ਕਾਰਨ ਨਹੀਂ ਜੀ, ਅਸੀਂ ਸਹੀ ਨੱਚ ਟੱਪ ਕੇ ਆਏ ਸੀਗੇ, ਕੋਈ ਕਿਸੇ ਨਾਲ ਕੋਈ ਕਲੇਸ਼ ਨਹੀਂ, ਕੋਈ ਕੁਛ ਨਹੀਂ। ਉਹਨੇ ਬਸ ਮਾੜੀ ਜਿਹੀ ਗਾਲ ਕੱਢੀ ਆ, ਉਹ ਮੰਗਲ ਨੇ ਉਹਨੂੰ ਪੁੱਛ ਲਿਆ ਗਾਲ ਕਿਉਂ ਕੱਢੀ ਆ, ਬਸ ਆਹ ਗੱਲ ਤੇ ਉਹਨੇ ਕਤਲ ਕਰਤਾ ਜੀ।
ਤੇ ਹੁਣ ਮੁਲਜ਼ਮ ਜਿਹੜੇ ਕ- ਕਤਲ ਕੀਤੇ ਆ, ਫੜੇ ਗਏ?
ਨਾ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਮੇਰਾ ਨਾਮ ਵੀਰੇ ਕੁਲਵਿੰਦਰ ਸਿੰਘ ਆ, ਮੇਰੇ ਮਾਮੇ ਦਾ ਬੇਟਾ ਜੀ, ਮੇਰਾ ਭਰਾ। ਤੇ ਰਾਤ ਸਾਨੂੰ ਜੀ ਦਸ ਕੁ ਵਜੇ ਫੋਨ ਆਇਆ ਕਰਕੇ ਵੀ ਆਹ ਗੱਲ ਹੋ ਗਈ ਜੀ। ਸਾਨੂੰ ਕੁਛ ਕਿ- ਕਿਸੇ ਨੂੰ ਪਤਾ ਨਹੀਂ ਸੀ ਘਰੇ, ਸਾਨੂੰ ਫੋਨ ਆਇਆ ਵੀ ਐਂ ਕਰਕੇ ਆਹ ਗੱਲ ਹੋ ਗਈ। ਤੇ ਅਸੀਂ ਤਾਂ ਜੀ ਬਰਨਾਲੇ ਗਏ ਹਾਂ ਬਸ, ਉੱਥੇ ਉਹਦੀ ਡੈੱਡ ਬੋਡੀ ਪਈ ਸੀ। ਅਸੀਂ ਤਾਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹਦੀਆਂ ਦੋ ਭੈਣਾਂ ਨੇ ਜੀ, ਇਕੱਲਾ ਪੁੱਤ ਸੀ ਮਾਂ ਪਿਓ ਦਾ ਜੀ, ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ। ਕਿਸੇ ਪ੍ਰਕਾਰ ਦੀ ਇਹਨਾਂ ਨੂੰ ਕੋਈ ਛੋਟ ਨਹੀਂ ਕਰਨੀ ਚਾਹੀਦੀ ਜੀ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ। ਸਾਡੀ ਇਹੀ ਮੰਗ ਹੈ ਜੀ।
ਕੀ ਗੱਲ ਹੋ ਸਕਦੀ ਕਤਲ?
ਹਾਂ ਜੀ, ਹੋ ਸਕਦੀ ਸੀ ਜੀ, ਬਹਿ ਕੇ ਗੱਲ ਕਰ ਲੈਂਦੇ, ਸਾਨੂੰ ਦੱਸ ਦਿੰਦੇ ਜੀ, ਘਰੇ ਸਾਡੇ ਆ ਜਾਂਦੇ, ਅਸੀਂ ਗੱਲ ਕਰਾਉਂਦੇ ਜੀ, ਅਸੀਂ ਬਹਿ ਕੇ ਸਮਝੌਤਾ ਕਰਾਉਂਦੇ ਕੋਈ, ਜਾਂ ਕੋਈ ਸੱਟ ਫੇਟ ਮਾਰਦੇ ਜੀ। ਜਮਾ ਉੱਜੜ ਗਿਆ ਜੀ।
ਵੀਰੇ, ਮੇਰਾ ਨਾਮ ਸੰਦੀਪ ਸਿੰਘ ਸੰਜੂ ਹੈਗਾ। ਇਹ ਮੇਰੀ ਭੈਣ ਦਾ ਵਿਆਹ ਸੀਗਾ ਜੀ। ਮਤਲਬ ਮੇਰੇ ਮੰਮੀ ਡੈਡੀ ਹੈ ਨਹੀਂ ਗੇ। ਉਹ ਬੰਦੇ ਜਿਹੜੇ ਆਪਣੇ ਯਾਰ ਦੋਸਤ, ਉਹ ਨਿੱਘੇ ਸੁਭਾਅ ਦਾ, ਕਬੀਲ ਸਮਝਣਦਾਰ ਬੰਦਾ ਸੀਗਾ ਜੀ ਪੂਰਾ, ਜਿਹਦੀ ਹੱਤਿਆ ਹੋਈ ਹੈ ਜੀ।
ਆਪਣੇ ਘਰੇ ਪੂਰੀ ਜ਼ਿੰਮੇਵਾਰੀ ਸਾਂਭ ਰਿਹਾ ਸੀਗਾ ਜੀ। ਸ਼ਾਮ ਨੂੰ ਚਲੋ ਹੁਣ ਪ੍ਰੋਗਰਾਮ ਸੀਗਾ ਜੀ, ਚਲੋ ਥੋੜ੍ਹੀ ਬਹੁਤੀ ਖਾ ਪੀ ਕੇ ਅਸੀਂ ਬਾਹਰ ਆ ਗਏ ਉੱਥੋਂ ਨੱਚ ਟੱਪ ਕੇ ਜੀ। ਕੋਈ ਐਸੀ ਵੈਸੀ ਕੋਈ ਗੱਲ ਹੀ ਨਹੀਂ ਹੋਈ ਜੀ ਜਿਹਦੇ ਐਡੀ ਜ਼ਿਆਦਾ ਮਤਲਬ ਗੱਲ ਹੋ ਜੇ ਜੀ। ਉਹ ਆਪਸ ਵਿੱਚ ਥੋੜ੍ਹੇ ਬਹੁਤੇ ਜਿੱਦੇ ਨੇ, ਜਿੱਦ ਜਦਾ ਦੇ ਵਿੱਚ ਉਹਨੇ ਆਪਣੇ ਡੈਡੀ ਨੂੰ ਬੁਲਾਇਆ, ਉਹਦੇ ਡੈਡੀ ਨੇ ਆਉਣ ਸਾਰ ਗੱਲ ਨਹੀਂ ਕਰੀ, ਬਾਅਦ ਹਨੇਰੇ ਵਿੱਚ ਸਾਨੂੰ ਦਿਖਿਆ ਵੀ ਨਹੀਂ ਹੈਗਾ ਜੀ। ਉਹਦੇ ਆਉਣ ਸਾਰ ਨਹੀਂ ਕੋਈ ਹੈਗਾ ਸੀਗਾ ਉਹਦੇ ਕੋਲ ਚਾਕੂ ਚੁੱਕੂ ਕੋਈ ਤਿੱਖਾ ਜਿਹਾ, ਉਹਦੇ ਆਉਣ ਸਾਰ ਮਾਰੀਆਂ ਨੇ ਜੀ। ਮਾਰ ਕੇ ਬੰਦੇ ਭੱਜ ਗਏ ਜੀ ਇੱਕੋ ਲਗਤੀ, ਸਾਨੂੰ ਦਿਖੇ ਵੀ ਨਹੀਂ ਹੈਗੇ ਹਨੇਰੇ ਦੇ ਵਿੱਚ ਕਿੱਧਰ ਦੀ ਕੀ ਗੱਲਬਾਤ ਹੋਈ ਹੈ। ਇਹ ਮੁੰਡਾ ਲਾ ਲਓ ਇਕੱਲਾ ਪੁੱਤ ਸੀਗਾ ਮਾਂ ਪਿਓ ਦਾ ਜੀ, ਦੋ ਭੈਣਾਂ ਦਾ ਭਾਈ ਹੈਗਾ ਜੀ ਜਿਹੜੀ ਦੀ ਹੱਤਿਆ ਹੋਈ ਹੈ ਜੀ। ਇੰਨਾ ਨਿੱਘੇ ਸੁਭਾਅ ਦਾ, ਇੰਨਾ ਸਮਝਦਾਰ, ਜਿਹੜਾ ਵੀ ਹਰ ਇੱਕ ਗੱਲ ਸਾਡੀ ਮੰਨਦਾ ਰਿਹਾ। ਮੈਥੋਂ ਮੈਂ ਉਹਨੂੰ ਘੂਰ ਰਿਹਾ ਸੀਗਾ ਉਸ ਟਾਈਮ ਵੀ, ਜਿਸ ਟਾਈਮ ਉਹ ਕਰਨ ਨਾਲ ਜਿੱਦ ਰਿਹਾ ਸੀ। ਮੈਂ ਕਰਨ ਉਹਨੂੰ ਕਿਹਾ ਮੰਗਲ ਨੂੰ ਵੀ ਮੰਗਲ ਵੀ ਆਪਣੀ ਭੈਣ ਦਾ ਵਿਆਹ ਗਾ, ਵੀ ਆਪਾਂ ਨੇ ਕੋਈ ਕਲੇਸ਼ ਨਹੀਂ ਚਾਹੁੰਦੇ, ਆਪਾਂ ਇਹ ਚਾਹੁੰਦੇ ਵੀ ਯਾਰ ਬਸ ਵੀ ਨਿਬੜ ਜੇ। ਸਾਨੂੰ ਇਹ ਸੀਗਾ ਜੀ ਉਹਦਾ ਡੈਡੀ ਆਊਗਾ ਮੁੰਡੇ ਦਾ ਕਰਨ ਦਾ, ਆ ਕੇ ਸਾਡੇ ਨਾਲ ਗੱਲਬਾਤ ਕਰੂਗਾ, ਆਪਾਂ ਸਮਝਾ ਕੇ ਉਹਨਾਂ ਨੂੰ ਭੇਜ ਦਾਂਗੇ ਵਾਪਸ ਜੀ। ਇਹ ਨਹੀਂ ਨਾ ਪਤਾ ਸੀ ਵੀ ਆਉਣ ਸਾਰ ਉਹ ਮਾਰੂਗਾ ਜੀ ਇਹਦੇ ਚਾਕੂ ਛੁਰੀਆਂ।
ਮੌਕੇ ਤੇ ਹੀ ਮੌਤ ਹੋ ਗਈ ਜਾਂ ਹਸਪਤਾਲ ਵ- ਵਗੈਰਾ ਵੀ ਲੈ ਕੇ ਗਏ ਸੀ?
ਨਹੀਂ, ਉਹਦੇ ਕਾਫੀ ਸੱਟ ਗੰਭੀਰ ਮਾਰ ਗਿਆ ਜੀ ਉਸ ਟਾਈਮ ਦੇ ਵਿੱਚ। ਮੰਨ ਲਓ ਪੰਜ ਸੱਤ ਮਿੰਟ ਜਿਉਂਦਾ ਰਿਹਾ ਜੀ ਬਸ ਉਹ ਸਾਰਾ, ਪੰਜ ਤੋਂ ਸੱਤ ਮਿੰਟ ਦਾ ਟਾਈਮ ਰਿਹਾ ਜੀ।
ਹਸਪਤਾਲ ਵਗੈਰਾ ਲੈ ਕੇ ਗਏ ਸੀ?
ਹਸਪਤਾਲ ਲੈ ਕੇ ਗਏ ਜੀ, ਮੁੰਡੇ ਜਿਹੜੇ ਹੋਰ ਸੀਗੇ ਉਹਨਾਂ ਨੇ ਗੱਡੀ ਬੁਲਾਈ ਜੀ, ਜਿਹੜੇ ਆ ਕੇ ਮਤਲਬ ਇਕੱਠ ਹੋ ਗਏ ਸੀਗੇ ਉੱਥੇ ਕਾਫੀ, ਹੋਰ ਮੁੰਡੇ ਨੇ ਗੱਡੀ ਬੁਲਾਈ ਰਾਮਚੰਦਰ ਜੀ ਦੀ, ਉਹ ਹਸਪਤਾਲ ਦੇ ਵਿੱਚ ਲੈ ਕੇ ਗਏ ਨੇ। ਮੈਂ ਧਨੌਲੀ ਲੈ ਕੇ ਗਏ ਅਸੀਂ ਮੋਟਰਸਾਈਕਲ 'ਤੇ, ਮਤਲਬ ਉਹਨੂੰ ਗੱਡੀ ਦੇ ਵਿੱਚ ਭੇਜਿਆ।
ਕਿੱਥੇ ਲੈ ਗਏ ਹਸਪਤਾਲ ਪਹਿਲਾਂ?
ਉਹਦਾ ਬਲੱਡ ਨਹੀਂ ਰੁਕ ਰਿਹਾ ਸੀ, ਐਸੀ ਥਾਵੇਂ ਉਹਦੇ ਸੱਟ ਵੱਜੀ ਸੀਗੀ, ਬਲੱਡ ਬਹੁਤ ਜ਼ਿਆਦਾ ਵਹਿੰਦਾ ਹੀ ਜਾ ਰਿਹਾ ਸੀਗਾ ਉਹਦਾ ਜੀ।
ਤੇ ਉਸ ਤੋਂ ਬਾਅਦ ਕਿੱਥੇ ਰੈਫਰ ਕੀਤਾ ਗਿਆ?
ਉਸ ਤੋਂ ਬਾਅਦ ਬਰਨਾਲੇ ਰੈਫਰ ਕੀਤਾ ਗਿਆ ਜੀ, ਕਹਿੰਦੇ ਰਸਤੇ ਦੇ ਵਿੱਚ ਹੀ ਬਸ ਇਹ ਚੀਜ਼ ਹੋ ਗਈ। ਅਸੀਂ ਉਹ ਐਂਬੂਲੈਂਸ ਦੇ ਵਿੱਚ ਪਹਿਲਾਂ ਚਲੇ ਗਏ ਜੀ, ਅਸੀਂ ਬਾਈਕ 'ਤੇ ਜਾ ਰਹੇ ਸੀਗੇ। ਪ੍ਰਸ਼ਾਸਨ ਤੋਂ ਮੰਗ ਇਹੀ ਚਾਹੁੰਦੇ ਜੀ ਵੀ ਪੂਰੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ, ਜਿਹੜੀ ਬਣਦੀ ਹੈਗੀ ਪੂਰੇ ਉਹ ਦੋਨੇ ਪਿਓ ਪੁੱਤਾਂ 'ਤੇ ਜੀ। ਜੇ ਪ੍ਰਸ਼ਾਸਨ ਨਹੀਂ ਕੁਝ ਕਰੂਗਾ ਜੀ, ਫਿਰ ਮਜਬੂਰਨ ਸਾਨੂੰ ਕੁਝ ਨਾ ਕੁਝ ਕਰਨਾ ਪਊਗਾ ਜੀ ਇਹ ਚੀਜ਼ ਦੇ ਵਿੱਚ। ਫਿਰ ਇਹ ਚੀਜ਼ ਦੀ ਪ੍ਰਸ਼ਾਸਨ ਵੀ ਨਾ ਮਤਲਬ ਸਾਨੂੰ ਉਹ ਕਰੇ ਫਿਰ।
ਹਾਂਜੀ, ਮੈਂ ਇੰਸਪੈਕਟਰ ਲਖਵੀਰ ਸਿੰਘ, ਮੁੱਖ ਅਫਸਰ ਥਾਣਾ ਧਨੌਲਾ, ਜ਼ਿਲ੍ਹਾ ਬਰਨਾਲਾ। ਰਾਤ ਸਾਨੂੰ ਇੱਕ ਰੁੱਕਾ ਨੋਟ ਹੋਇਆ ਵੀ ਜਿਸ 'ਚ ਬਰਨਾਲਾ ਤੋਂ ਵੀ ਮੰਗਲ ਸਿੰਘ ਪੁੱਤਰ ਗੁਰਪਾਲ ਸਿੰਘ ਬਰੋਡ ਡੈਡ ਦਾ, ਜਿਸ ਦੇ ਸੰਬੰਧ ਵਿੱਚ ਅਸੀਂ ਅਹ, ਜਿਉਂ ਹੀ ਇਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਤਾਂ ਪਤਾ ਇਹ ਲੱਗਿਆ ਵੀ ਇੱਕ ਕੱਲ ਸੰਦੀਪ ਸਿੰਘ ਉਰਫ ਸੰਜੂ, ਉਹਦੀ ਭੈਣ ਰੇਣੂ ਰਾਣੀ ਦਾ ਵਿਆਹ ਹੈ ਗਿਆਰਾਂ ਤਰੀਕ ਨੂੰ ਅੱਗੇ। ਉਹਦਾ ਕੋਈ ਬਾਬੇ ਦੀ ਸੁੱਖ ਦੇ ਸੰਬੰਧ ਵਿੱਚ ਕੋਈ ਪ੍ਰੋਗਰਾਮ ਸੀਗਾ ਉਹਨਾਂ ਦਾ, ਜਿਹਦੇ ਵਿੱਚ ਉੱਥੇ ਆਂਢ ਗੁਆਂਢ ਦੇ ਦਾਣਾ ਮੰਡੀ 'ਚ ਉਹਨਾਂ ਦੇ ਘਰ ਪਰ ਇਕੱਠੇ ਹੋਏ ਹੋਏ ਸਨ ਤੇ ਜਿੱਥੇ ਉਹ ਡੀਜੇ ਵਗੈਰਾ ਤੇ ਨੱਚਣ ਟੱਪਣ ਤੋਂ ਬਾਅਦ ਉਹਨਾਂ ਦੀ ਆਪਸ ਵਿੱਚ ਗਾਲੀ ਗਲੋਚ ਹੋ ਗਈ, ਜਿਸ ਕਰਕੇ ਜਿਹੜਾ ਅਹ, ਉੱਥੇ ਮੰਗਲ ਸਿੰਘ ਦੇ ਨਾਲ ਜਿਹੜੀ ਬਹਿਸ ਹੋਈ ਆ, ਉਹਦਾ ਨਾਂ ਕਰਨ ਸਿੰਘ ਆ। ਇਹ ਸਾਰੇ ਜਾਣੇ ਉੱਥੋਂ ਘਰ ਤੋਂ ਬਾਹਰ ਨਿਕਲ ਕੇ ਮੰਡੀ 'ਚ ਆ ਗਏ, ਜਿੱਥੇ ਆ ਕੇ ਕਰਨ ਨੇ ਮੰਗਲ ਸਿੰਘ ਨੂੰ ਕਿਹਾ ਵੀ ਤੂੰ ਰੁਕ, ਮੇਰਾ ਡੈਡੀ ਆਉਂਦਾ। ਇੰਨੇ ਥੋੜੇ ਟਾਈਮ ਬਾਅਦ, ਤਕਰੀਬਨ ਚਾਰ ਪੰਜ ਮਿੰਟ ਬਾਅਦ ਉਹਦਾ ਫਾਦਰ ਚਮਕੀਲਾ ਸਿੰਘ ਮੌਕੇ ਤੇ ਆ ਗਿਆ, ਜਿਹਨੇ ਆਉਣ ਸਾਰ ਮੰਗਲ ਸਿੰਘ ਨੂੰ ਜੱਫਾ ਪਾ ਕੇ ਉਹਦੇ ਢਿੱਡ ਅਤੇ ਉਸ ਦੇ ਨਿਚਲੇ ਹਿੱਸੇ 'ਚ ਦੋ ਤਿੰਨ ਵਾਰ ਕੀਤੇ ਚਾਕੂ ਦੇ। ਇਹ ਇਹ ਜਿਹੜੀ ਘਟਨਾ ਹੈ ਉਹ ਹੁੰਦੀ ਦੇਖੀ ਆ ਅਭਿਸ਼ੇਕ ਨੇ, ਜਿਹੜਾ ਉੱਥੇ ਮੌਕੇ ਤੇ ਹਾਜ਼ਰ ਸੀ। ਤਾਂ ਉਹਦੇ ਬਿਆਨਾਂ ਤਹਿਤ ਜਿਹੜਾ ਹੈ ਜਿਹੜਾ ਹੈਗਾ ਹੈਗਾ ਇਹਦੇ ਇੱਕ ਸੌ ਤਿੰਨ ਬੀ ਐਨ ਐਸ ਤਹਿਤ ਮਰਡਰ ਕੇਸ ਦਰਜ ਕੀਤਾ ਜਾ ਰਿਹਾ ਤੇ ਜਿਸ ਦੀ ਹੈਗੀ ਤਫਤੀਸ਼ ਜਾਰੀ ਹੈ। ਇਹ ਬਾਈ ਨੇਮ ਪਰਚਾ, ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਊ। ਨਹੀਂ, ਕੋਈ ਰੰਜਿਸ਼ ਨਹੀਂ ਸੀ, ਇਹ ਆਪਸ ਵਿੱਚ ਗੁਆਂਢੀ ਸੀ, ਪ੍ਰੋਗਰਾਮ ਤੇ ਇਕੱਠੇ ਹੋਏ ਸੀ। ਇਹਨਾਂ ਦਾ ਕੰਮ ਗਾਲੀ ਗਲੋਚ ਤੋਂ ਹੀ ਵਧਿਆ, ਗਾਲੀ ਗਲੋਚ ਤੇ ਮੌਕੇ ਤੇ ਤਕਰਾਰ ਹੋ ਗਿਆ, ਮੌਕੇ ਤੇ ਇੰਸਟੈਂਟ ਰਿਐਕਸ਼ਨ ਹੋਣ ਕਾਰਨ ਜਿਹੜਾ ਹੈਗਾ ਇਹ ਮਰਡਰ ਹੋਇਆ ਜੀ। ਇਹਦੀ ਲਿਖਾ ਪੜ੍ਹੀ ਕਰ ਰਹੇ ਹਾਂ ਕਿ ਮਤਲਬ ਇਹਦਾ ਜਿਹੜਾ ਹੈਗਾ ਗਾ dead body civil hospital Barnala mortuary 'ਚ ਹੈ, ਉੱਥੇ ਜਾ ਕੇ ਅਸੀਂ ਜਿਹੜੀ ਹੈਗੀ ਹੈ ਪੋਸਟਮਾਰਟਮ ਕਰਵਾ ਕੇ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਰ ਦਾਂਗੇ।
ਸਾਨੂੰ ਕੋਈ ਪਤਾ ਨਹੀਂ ਵੀਰੇ। ਵਿਆਹ 'ਚ ਗਿਆ ਸੀਗਾ, ਕਹਿੰਦਾ ਹਜੇ ਵਿਆਹ ਤਾਂ ਗਿਆਰਾਂ ਤਰੀਕ ਨੂੰ ਹੋਣਾ ਗਾ। ਸੱਤ ਵਜੇ ਗਿਆ ਗਾ ਮੇਰੇ ਕੋਲੋਂ। ਮਾਂ ਕਹਿੰਦਾ ਤੂੰ ਫਿਕਰ ਨਾ ਕਰੀ, ਮੈਂ ਰੋਟੀ ਵੀ ਉੱਥੇ ਖਾਊਂ, ਮੈਂ ਰੋਟੀ ਵੀ ਨਾ ਬਣਾਈ। ਉਦੋਂ ਬਾਅਦ ਚ ਤਾਂ ਬਈ ਮੈਨੂੰ ਦਸ ਵਜੇ ਪਤਾ ਲੱਗਿਆ, ਬਸ ਕੁਛ ਨਹੀਂ ਪਤਾ। ਉਦੋਂ ਵੀ ਉੱਥੇ ਵੀ ਨਹੀਂ, ਅਸੀਂ ਤਾਂ ਹਸਪੀਟਲ 'ਚ ਹੀ ਗਏ ਹਾਂ ਜੀ। ਸਾਨੂੰ ਕੋਈ ਪਤਾ ਨਹੀਂ ਕੀ ਹੋਇਆ ਸਾਡੇ ਬੱਚੇ ਨਾਲ, ਕੀ ਨਾ, ਕਿਵੇਂ ਬੈਰੀਆਂ ਨੇ ਮੇਰੇ ਪੁੱਤ ਨੂੰ ਮਾਰਿਆ ਗਾ, ਕਿਵੇਂ ਨਾ ਮੇਰੇ ਪੁੱਤ ਨੇ ਕਿਵੇਂ ਜਾਨ ਦਿੱਤੀ, ਕਿਵੇਂ ਨਾ, ਕੋਈ ਪਤਾ ਨਹੀਂ ਮੈਨੂੰ। ਹਾਏ।
ਨਾਮ ਜੀ ਅਭਿਸ਼ੇਕ ਕੁਮਾਰ ਜੀ। ਘਟਨਾ ਜੀ ਅਸੀਂ ਸਾਡੇ ਪ੍ਰੋਗਰਾਮ ਸੀਗਾ ਜੀ, ਮੇਰੀ ਭੂਆ ਦਾ ਵਿਆਹ ਜੀ, ਉੱਥੇ ਸਾਡੀ ਸੁੱਖ ਦਾ ਪ੍ਰੋਗਰਾਮ ਸੀਗਾ ਜੀ। ਅਸੀਂ ਨੱਚ ਟੱਪ ਕੇ ਮੰਡੀ 'ਚ ਗਏ, ਸਾਨੂੰ ਕੋਈ ਪਤਾ ਨਹੀਂ ਸੀਗਾ। ਉਹ ਕਰਨ ਨਾਮ ਦਾ ਮੁੰਡਾ ਵੀ ਸਾਡੇ ਨਾਲ ਹੀ ਸੀਗਾ, ਸਾਨੂੰ ਇਹ ਚੀਜ਼ ਨਹੀਂ ਪਤਾ ਸੀਗਾ ਇਹ ਘਟਨਾ ਹੋ ਜੂਗੀ। ਅਤੇ ਉੱਥੇ ਜਾ ਕੇ ਕਿਤੇ ਕਰਨ ਨੇ ਮੰਗਲ ਨੂੰ ਗਾਲ ਕੱਢਤੀ। ਮੰਗਲ ਨੇ ਪੁੱਛਿਆ ਗਾਲ ਕਿਉਂ ਕੱਢੀ, ਇੰਨੇ 'ਚ ਉਹਨੇ ਆਪਦੇ ਡੈਡੀ ਨੂੰ ਫੋਨ ਫੋਨ ਕੀਤਾ ਹੋਊਗਾ। ਉਹਦੇ ਡੈਡੀ ਨੇ ਆ ਕੇ, ਸਾਨੂੰ ਪਤਾ ਵੀ ਨਹੀਂ ਲੱਗਿਆ, ਹਨੇਰੇ 'ਚ ਆ ਕੇ ਛੁਰੀਆਂ ਮਾਰ ਕੇ ਕਤਲ ਕਰਤੇ।
ਕੀ ਕਾਰਨ ਕੀ ਰਿਹਾ ਮੇਨ ਕਤਲ ਦਾ?
ਮੇਨ ਕੋਈ ਕਾਰਨ ਨਹੀਂ ਜੀ, ਅਸੀਂ ਸਹੀ ਨੱਚ ਟੱਪ ਕੇ ਆਏ ਸੀਗੇ, ਕੋਈ ਕਿਸੇ ਨਾਲ ਕੋਈ ਕਲੇਸ਼ ਨਹੀਂ, ਕੋਈ ਕੁਛ ਨਹੀਂ। ਉਹਨੇ ਬਸ ਮਾੜੀ ਜਿਹੀ ਗਾਲ ਕੱਢੀ ਆ, ਉਹ ਮੰਗਲ ਨੇ ਉਹਨੂੰ ਪੁੱਛ ਲਿਆ ਗਾਲ ਕਿਉਂ ਕੱਢੀ ਆ, ਬਸ ਆਹ ਗੱਲ ਤੇ ਉਹਨੇ ਕਤਲ ਕਰਤਾ ਜੀ।
ਤੇ ਹੁਣ ਮੁਲਜ਼ਮ ਜਿਹੜੇ ਪ- ਕਤਲ ਕੀਤੇ ਆ, ਫੜੇ ਗਏ?
ਨਾ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਮੇਰਾ ਨਾਮ ਵੀਰੇ ਕੁਲਵਿੰਦਰ ਸਿੰਘ ਆ, ਮੇਰੇ ਮਾਮੇ ਦਾ ਬੇਟਾ ਜੀ, ਮੇਰਾ ਭਰਾ। ਤੇ ਰਾਤ ਸਾਨੂੰ ਜੀ ਦਸ ਕੁ ਵਜੇ ਫੋਨ ਆਇਆ ਕਰਕੇ ਵੀ ਆਹ ਗੱਲ ਹੋ ਗਈ ਜੀ। ਸਾਨੂੰ ਕੁਛ ਕਿਸੇ ਨੂੰ ਪਤਾ ਨਹੀਂ ਸੀ ਘਰੇ, ਸਾਨੂੰ ਫੋਨ ਆਇਆ ਵੀ ਐਂ ਕਰਕੇ ਆਹ ਗੱਲ ਹੋ ਗਈ। ਤੇ ਅਸੀਂ ਤਾਂ ਜੀ ਬਰਨਾਲੇ ਗਏ ਹਾਂ ਬਸ, ਉੱਥੇ ਉਹਦੀ ਡੈੱਡ ਬੋਡੀ ਪਈ ਸੀ। ਅਸੀਂ ਤਾਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹਦੀਆਂ ਦੋ ਭੈਣਾਂ ਨੇ ਜੀ, ਇਕੱਲਾ ਪੁੱਤ ਸੀ ਮਾਂ ਪਿਓ ਦਾ ਜੀ, ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ। ਕਿਸੇ ਪ੍ਰਕਾਰ ਦੀ ਇਹਨਾਂ ਨੂੰ ਕੋਈ ਛੋਟ ਨਹੀਂ ਕਰਨੀ ਚਾਹੀਦੀ ਜੀ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ। ਸਾਡੀ ਇਹੀ ਮੰਗ ਹੈ ਜੀ।
ਕੀ ਗੱਲ ਹੋ ਸਕਦੀ ਕਤਲ?
ਹਾਂ ਜੀ, ਹੋ ਸਕਦੀ ਸੀ ਜੀ, ਬਹਿ ਕੇ ਗੱਲ ਕਰ ਲੈਂਦੇ, ਸਾਨੂੰ ਦੱਸ ਦਿੰਦੇ ਜੀ, ਘਰੇ ਸਾਡੇ ਆ ਜਾਂਦੇ, ਅਸੀਂ ਗੱਲ ਕਰਾਉਂਦੇ ਜੀ, ਅਸੀਂ ਬਹਿ ਕੇ ਸਮਝੌਤਾ ਕਰਾਉਂਦੇ ਕੋਈ, ਜਾਂ ਕੋਈ ਸੱਟ ਫੇਟ ਮਾਰਦੇ ਜੀ। ਜਮਾ ਉੱਜੜ ਗਿਆ ਜੀ।
ਵੀਰੇ, ਮੇਰਾ ਨਾਮ ਸੰਦੀਪ ਸਿੰਘ ਸੰਜੂ ਹੈਗਾ। ਇਹ ਮੇਰੀ ਭੈਣ ਦਾ ਵਿਆਹ ਸੀਗਾ ਜੀ। ਮਤਲਬ ਮੇਰੇ ਮੰਮੀ ਡੈਡੀ ਹੈ ਨਹੀਂ ਗੇ। ਉਹ ਬੰਦੇ ਜਿਹੜੇ ਆਪਣੇ ਯਾਰ ਦੋਸਤ, ਉਹ ਨਿੱਘੇ ਸੁਭਾਅ ਦਾ, ਕਬੀਲ ਸਮਝਣਦਾਰ ਬੰਦਾ ਸੀਗਾ ਜੀ ਪੂਰਾ, ਜਿਹਦੀ ਹੱਤਿਆ ਹੋਈ ਹੈ ਜੀ। ਆਪਣੇ ਘਰੇ ਪੂਰੀ ਜ਼ਿੰਮੇਵਾਰੀ ਸਾਂਭ ਰਿਹਾ ਸੀਗਾ ਜੀ। ਸ਼ਾਮ ਨੂੰ ਚਲੋ ਹੁਣ ਪ੍ਰੋਗਰਾਮ ਸੀਗਾ ਜੀ, ਚਲੋ ਥੋੜ੍ਹੀ ਬਹੁਤੀ ਖਾ ਪੀ ਕੇ ਅਸੀਂ ਬਾਹਰ ਆ ਗਏ ਉੱਥੋਂ ਨੱਚ ਟੱਪ ਕੇ ਜੀ। ਕੋਈ ਐਸੀ ਵੈਸੀ ਕੋਈ ਗੱਲ ਹੀ ਨਹੀਂ ਹੋਈ ਜੀ ਜਿਹਦੇ ਐਡੀ ਜ਼ਿਆਦਾ ਮਤਲਬ ਗੱਲ ਹੋ ਜੇ ਜੀ। ਉਹ ਆਪਸ ਵਿੱਚ ਥੋੜ੍ਹੇ ਬਹੁਤੇ ਜਿੱਦੇ ਨੇ, ਜਿੱਦ ਜਦਾ ਦੇ ਵਿੱਚ ਉਹਨੇ ਆਪਣੇ ਡੈਡੀ ਨੂੰ ਬੁਲਾਇਆ, ਉਹਦੇ ਡੈਡੀ ਨੇ ਆਉਣ ਸਾਰ ਗੱਲ ਨਹੀਂ ਕਰੀ, ਬਾਅਦ ਹਨੇਰੇ ਵਿੱਚ ਸਾਨੂੰ ਦਿਖਿਆ ਵੀ ਨਹੀਂ ਹੈਗਾ ਜੀ। ਉਹਦੇ ਆਉਣ ਸਾਰ ਨਹੀਂ ਕੋਈ ਹੈਗਾ ਸੀਗਾ ਉਹਦੇ ਕੋਲ ਚਾਕੂ ਚੁੱਕੂ ਕੋਈ ਜੀ ਤਿੱਖਾ ਜਿਹਾ, ਉਹਦੇ ਆਉਣ ਸਾਰ ਮਾਰੀਆਂ ਨੇ ਜੀ। ਮਾਰ ਕੇ ਬੰਦੇ ਭੱਜ ਗਏ ਜੀ ਇੱਕੋ ਲਗਤੀ, ਸਾਨੂੰ ਦਿਖੇ ਵੀ ਨਹੀਂ ਹੈਗੇ ਹਨੇਰੇ ਦੇ ਵਿੱਚ ਕਿੱਧਰ ਦੀ ਕੀ ਗੱਲਬਾਤ ਹੋਈ ਹੈ। ਇਹ ਮੁੰਡਾ ਲਾ ਲਓ ਇਕੱਲਾ ਪੁੱਤ ਸੀਗਾ ਮਾਂ ਪਿਓ ਦਾ ਜੀ, ਦੋ ਭੈਣਾਂ ਦਾ ਭਾਈ ਹੈਗਾ ਜੀ ਜਿਹੜੀ ਦੀ ਹੱਤਿਆ ਹੋਈ ਹੈ ਜੀ। ਇੰਨਾ ਨਿੱਘੇ ਸੁਭਾਅ ਦਾ, ਇੰਨਾ ਸਮਝਦਾਰ, ਜਿਹੜਾ ਵੀ ਹਰ ਇੱਕ ਗੱਲ ਸਾਡੀ ਮੰਨਦਾ ਰਿਹਾ। ਮੈਥੋਂ ਮੈਂ ਉਹਨੂੰ ਘੂਰ ਰਿਹਾ ਸੀਗਾ ਉਸ ਟਾਈਮ ਵੀ, ਜਿਸ ਟਾਈਮ ਉਹ ਕਰਨ ਨਾਲ ਜਿੱਦ ਰਿਹਾ ਸੀ। ਮੈਂ ਕਰਨ ਉਹਨੂੰ ਕਿਹਾ ਮੰਗਲ ਨੂੰ ਵੀ ਮੰਗਲ ਵੀ ਆਪਣੀ ਭੈਣ ਦਾ ਵਿਆਹ ਗਾ, ਵੀ ਆਪਾਂ ਨੇ ਕੋਈ ਕਲੇਸ਼ ਨਹੀਂ ਚਾਹੁੰਦੇ, ਆਪਾਂ ਇਹ ਚਾਹੁੰਦੇ ਵੀ ਯਾਰ ਬਸ ਵੀ ਨਿਬੜ ਜੇ। ਸਾਨੂੰ ਇਹ ਸੀਗਾ ਜੀ ਉਹਦਾ ਡੈਡੀ ਆਊਗਾ ਮੁੰਡੇ ਦਾ ਕਰਨ ਦਾ, ਆ ਕੇ ਸਾਡੇ ਨਾਲ ਗੱਲਬਾਤ ਕਰੂਗਾ, ਆਪਾਂ ਸਮਝਾ ਕੇ ਉਹਨਾਂ ਨੂੰ ਭੇਜ ਦਾਂਗੇ ਵਾਪਸ ਜੀ। ਇਹ ਨਹੀਂ ਨਾ ਪਤਾ ਸੀ ਵੀ ਆਉਣ ਸਾਰ ਉਹ ਮਾਰੂਗਾ ਜੀ ਇਹਦੇ ਚਾਕੂ ਛੁਰੀਆਂ।
ਮੌਕੇ ਤੇ ਹੀ ਮੌਤ ਹੋ ਗਈ ਜਾਂ ਹਸਪਤਾਲ ਵ- ਵਗੈਰਾ ਵੀ ਲੈ ਕੇ ਗਏ ਸੀ?
ਨਹੀਂ, ਉਹਦੇ ਕਾਫੀ ਸੱਟ ਗੰਭੀਰ ਮਾਰ ਗਿਆ ਜੀ ਉਸ ਟਾਈਮ ਦੇ ਵਿੱਚ। ਮੰਨ ਲਓ ਪੰਜ ਸੱਤ ਮਿੰਟ ਜਿਉਂਦਾ ਰਿਹਾ ਜੀ ਬਸ ਉਹ ਸਾਰਾ, ਪੰਜ ਤੋਂ ਸੱਤ ਮਿੰਟ ਦਾ ਟਾਈਮ ਰਿਹਾ ਜੀ।
ਹਸਪਤਾਲ ਵਗੈਰਾ ਲੈ ਗਏ ਤੁਸੀਂ?
ਹਸਪਤਾਲ ਲੈ ਕੇ ਗਏ ਜੀ, ਮੁੰਡੇ ਜਿਹੜੇ ਹੋਰ ਸੀਗੇ ਉਹਨਾਂ ਨੇ ਗੱਡੀ ਬੁਲਾਈ ਜੀ, ਜਿਹੜੇ ਆ ਕੇ ਮਤਲਬ ਇਕੱਠ ਹੋ ਗਏ ਸੀਗੇ ਉੱਥੇ ਕਾਫੀ, ਹੋਰ ਮੁੰਡੇ ਨੇ ਗੱਡੀ ਬੁਲਾਈ ਰਾਮਚੰਦਰ ਜੀ ਦੀ, ਉਹ ਹਸਪਤਾਲ ਦੇ ਵਿੱਚ ਲੈ ਕੇ ਗਏ ਨੇ। ਮੈਂ ਧਨੌਲੀ ਲੈ ਕੇ ਗਏ ਅਸੀਂ ਮੋਟਰਸਾਈਕਲ 'ਤੇ, ਮਤਲਬ ਉਹਨੂੰ ਗੱਡੀ ਦੇ ਵਿੱਚ ਭੇਜਿਆ।
ਕਿੱਥੇ ਲੈ ਗਏ ਹਸਪਤਾਲ ਪਹਿਲਾਂ?
ਉਹਦਾ ਬਲੱਡ ਨਹੀਂ ਰੁਕ ਰਿਹਾ ਸੀ, ਐਸੀ ਥਾਵੇਂ ਉਹਦੇ ਸੱਟ ਵੱਜੀ ਸੀਗੀ, ਬਲੱਡ ਬਹੁਤ ਜ਼ਿਆਦਾ ਵਹਿੰਦਾ ਹੀ ਜਾ ਰਿਹਾ ਸੀਗਾ ਉਹਦਾ ਜੀ।
ਤੇ ਉਸ ਤੋਂ ਬਾਅਦ ਕਿੱਥੇ ਰੈਫਰ ਕੀਤਾ ਗਿਆ?
ਉਸ ਤੋਂ ਬਾਅਦ ਬਰਨਾਲੇ ਰੈਫਰ ਕੀਤਾ ਗਿਆ ਜੀ, ਕਹਿੰਦੇ ਰਸਤੇ ਦੇ ਵਿੱਚ ਹੀ ਬਸ ਇਹ ਚੀਜ਼ ਹੋ ਗਈ। ਅਸੀਂ ਉਹ ਐਂਬੂਲੈਂਸ ਦੇ ਵਿੱਚ ਪਹਿਲਾਂ ਚਲੇ ਗਏ ਜੀ, ਅਸੀਂ ਬਾਈਕ 'ਤੇ ਜਾ ਰਹੇ ਸੀਗੇ। ਪ੍ਰਸ਼ਾਸਨ ਤੋਂ ਮੰਗ ਇਹੀ ਚਾਹੁੰਦੇ ਜੀ ਵੀ ਪੂਰੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ ਜਿਹੜੀ ਬਣਦੀ ਹੈਗੀ ਪੂਰੇ ਉਹ ਦੋਨੇ ਪਿਓ ਪੁੱਤਾਂ 'ਤੇ ਜੀ। ਜੇ ਪ੍ਰਸ਼ਾਸਨ ਨਹੀਂ ਕੁਝ ਕਰੂਗਾ ਜੀ, ਫਿਰ ਮਜਬੂਰਨ ਸਾਨੂੰ ਕੁਝ ਨਾ ਕੁਝ ਕਰਨਾ ਪਊਗਾ ਜੀ ਇਹ ਚੀਜ਼ ਦੇ ਵਿੱਚ। ਫਿਰ ਇਹ ਚੀਜ਼ ਦੀ ਪ੍ਰਸ਼ਾਸਨ ਵੀ ਨਾ ਮਤਲਬ ਸਾਨੂੰ ਉਹ ਕਰੇ ਫਿਰ।
ਹਾਂਜੀ, ਮੈਂ ਇੰਸਪੈਕਟਰ ਲਖਵੀਰ ਸਿੰਘ, ਮੁੱਖ ਅਫਸਰ ਥਾਣਾ ਧਨੌਲਾ, ਜ਼ਿਲ੍ਹਾ ਬਰਨਾਲਾ। ਰਾਤ ਸਾਨੂੰ ਇੱਕ ਰੁੱਕਾ ਨੋਟ ਹੋਇਆ ਵੀ ਜਿਸ 'ਚ ਬਰਨਾਲਾ ਤੋਂ ਵੀ ਮੰਗਲ ਸਿੰਘ ਪੁੱਤਰ ਗੁਰਪਾਲ ਸਿੰਘ ਬਰੋਡ ਡੈਡ ਦਾ, ਜਿਸ ਦੇ ਸੰਬੰਧ ਵਿੱਚ ਅਸੀਂ ਅਹ, ਜਿਉਂ ਹੀ ਇਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਤਾਂ ਪਤਾ ਇਹ ਲੱਗਿਆ ਵੀ ਇੱਕ ਕੱਲ੍ਹ ਸੰਦੀਪ ਸਿੰਘ ਉਰਫ ਸੰਜੂ, ਉਹਦੀ ਭੈਣ ਰੇਣੂ ਰਾਣੀ ਦਾ ਵਿਆਹ ਹੈ ਗਿਆਰਾਂ ਤਰੀਕ ਨੂੰ ਅੱਗੇ। ਉਹਦਾ ਕੋਈ ਬਾਬੇ ਦੀ ਸੁੱਖ ਦੇ ਸੰਬੰਧ ਵਿੱਚ ਕੋਈ ਪ੍ਰੋਗਰਾਮ ਸੀਗਾ ਉਹਨਾਂ ਦਾ, ਜਿਹਦੇ ਵਿੱਚ ਉੱਥੇ ਆਂਢ ਗੁਆਂਢ ਦੇ ਦਾਣਾ ਮੰਡੀ 'ਚ ਉਹਨਾਂ ਦੇ ਘਰ ਪਰ ਇਕੱਠੇ ਹੋਏ ਹੋਏ ਸਨ ਤੇ ਜਿੱਥੇ ਉਹ ਡੀਜੇ ਵਗੈਰਾ ਤੇ ਨੱਚਣ ਟੱਪਣ ਤੋਂ ਬਾਅਦ ਉਹਨਾਂ ਦੀ ਆਪਸ ਵਿੱਚ ਗਾਲੀ ਗਲੋਚ ਹੋ ਗਈ, ਜਿਸ ਕਰਕੇ ਜਿਹੜਾ ਅਹ, ਉੱਥੇ ਮੰਗਲ ਸਿੰਘ ਦੇ ਨਾਲ ਜਿਹੜੀ ਬਹਿਸ ਹੋਈ ਆ, ਉਹਦਾ ਨਾਂ ਕਰਨ ਸਿੰਘ ਆ। ਇਹ ਸਾਰੇ ਜਾਣੇ ਉੱਥੋਂ ਘਰ ਤੋਂ ਬਾਹਰ ਨਿਕਲ ਕੇ ਮੰਡੀ 'ਚ ਆ ਗਏ, ਜਿੱਥੇ ਆ ਕੇ ਕਰਨ ਨੇ ਮੰਗਲ ਸਿੰਘ ਨੂੰ ਕਿਹਾ ਵੀ ਤੂੰ ਰੁਕ, ਮੇਰਾ ਡੈਡੀ ਆਉਂਦਾ। ਇੰਨੇ ਥੋੜ੍ਹੇ ਟਾਈਮ ਬਾਅਦ, ਤਕਰੀਬਨ ਚਾਰ ਪੰਜ ਮਿੰਟ ਬਾਅਦ ਉਹਦਾ ਫਾਦਰ ਚਮਕੀਲਾ ਸਿੰਘ ਮੌਕੇ ਤੇ ਆ ਗਿਆ, ਜਿਹਨੇ ਆਉਣ ਸਾਰ ਮੰਗਲ ਸਿੰਘ ਨੂੰ ਜੱਫਾ ਪਾ ਕੇ ਉਹਦੇ ਢਿੱਡ ਅਤੇ ਉਸ ਦੇ ਨਿਚਲੇ ਹਿੱਸੇ 'ਚ ਦੋ ਤਿੰਨ ਵਾਰ ਕੀਤੇ ਚਾਕੂ ਦੇ। ਇਹ ਇਹ ਜਿਹੜੀ ਘਟਨਾ ਹੈ ਉਹ ਹੁੰਦੀ ਦੇਖੀ ਆ ਅਭਿਸ਼ੇਕ ਨੇ, ਜਿਹੜਾ ਉੱਥੇ ਮੌਕੇ ਤੇ ਹਾਜ਼ਰ ਸੀ। ਤਾਂ ਉਹਦੇ ਬਿਆਨਾਂ ਤਹਿਤ ਜਿਹੜਾ ਹੈ ਜਿਹੜਾ ਹੈਗਾ ਹੈਗਾ ਇਹਦੇ ਇੱਕ ਸੌ ਤਿੰਨ ਬੀ ਐਨ ਐਸ ਤਹਿਤ ਮਰਡਰ ਕੇਸ ਦਰਜ ਕੀਤਾ ਜਾ ਰਿਹਾ ਤੇ ਜਿਸ ਦੀ ਹੈਗੀ ਤਫਤੀਸ਼ ਜਾਰੀ ਹੈ। ਇਹ ਬਾਈ ਨੇਮ ਪਰਚਾ, ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਊ। ਨਹੀਂ, ਕੋਈ ਰੰਜਿਸ਼ ਨਹੀਂ ਸੀ, ਇਹ ਆਪਸ ਵਿੱਚ ਗੁਆਂਢੀ ਸੀ, ਪ੍ਰੋਗਰਾਮ ਤੇ ਇਕੱਠੇ ਹੋਏ ਸੀ। ਇਹਨਾਂ ਦਾ ਕੰਮ ਗਾਲੀ ਗਲੋਚ ਤੋਂ ਹੀ ਵਧਿਆ, ਗਾਲੀ ਗਲੋਚ ਤੇ ਮੌਕੇ ਤੇ ਤਕਰਾਰ ਹੋ ਗਿਆ, ਮੌਕੇ ਤੇ ਇੰਸਟੈਂਟ ਰਿਐਕਸ਼ਨ ਹੋਣ ਕਾਰਨ ਜਿਹੜਾ ਹੈਗਾ ਇਹ ਮਰਡਰ ਹੋਇਆ ਜੀ। ਇਹਦੀ ਲਿਖਾ ਪੜ੍ਹੀ ਕਰ ਰਹੇ ਹਾਂ, ਮਤਲਬ ਇਹਦਾ ਜਿਹੜਾ ਹੈਗਾ ਗਾ dead body civil hospital Barnala mortuary 'ਚ ਹੈ, ਉੱਥੇ ਜਾ ਕੇ ਅਸੀਂ ਜਿਹੜੀ ਹੈਗੀ ਹੈ ਪੋਸਟਮਾਰਟਮ ਕਰਵਾ ਕੇ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਰ ਦਾਂਗੇ।
ਸਾਨੂੰ ਕੋਈ ਪਤਾ ਨਹੀਂ ਵੀਰੇ। ਵਿਆਹ 'ਚ ਗਿਆ ਸੀਗਾ, ਕਹਿੰਦਾ ਹਜੇ ਵਿਆਹ ਤਾਂ ਗਿਆਰਾਂ ਤਰੀਕ ਨੂੰ ਹੋਣਾ ਗਾ। ਸੱਤ ਵਜੇ ਗਿਆ ਗਾ ਮੇਰੇ ਕੋਲੋਂ। ਮਾਂ ਕਹਿੰਦਾ ਤੂੰ ਫਿਕਰ ਨਾ ਕਰੀ, ਮੈਂ ਰੋਟੀ ਵੀ ਉੱਥੇ ਖਾਊਂ, ਮੈਂ ਰੋਟੀ ਵੀ ਨਾ ਬਣਾਈ। ਉਦੋਂ ਬਾਅਦ ਚ ਤਾਂ ਬਈ ਮੈਨੂੰ ਦਸ ਵਜੇ ਪਤਾ ਲੱਗਿਆ, ਬਸ ਕੁਛ ਨਹੀਂ ਪਤਾ। ਉਦੋਂ ਵੀ ਉੱਥੇ ਵੀ ਨਹੀਂ, ਅਸੀਂ ਤਾਂ ਹਸਪੀਟਲ 'ਚ ਹੀ ਗਏ ਹਾਂ ਜੀ। ਸਾਨੂੰ ਕੋਈ ਪਤਾ ਨਹੀਂ ਕੀ ਹੋਇਆ ਸਾਡੇ ਬੱਚੇ ਨਾਲ, ਕੀ ਨਾ, ਕਿਵੇਂ ਬੈਰੀਆਂ ਨੇ ਮੇਰੇ ਪੁੱਤ ਨੂੰ ਮਾਰਿਆ ਗਾ, ਕਿਵੇਂ ਨਾ ਮੇਰੇ ਪੁੱਤ ਨੇ ਕਿਵੇਂ ਜਾਨ ਦਿੱਤੀ, ਕਿਵੇਂ ਨਾ, ਕੋਈ ਪਤਾ ਨਹੀਂ ਮੈਨੂੰ।
ਨਾਮ ਜੀ ਅਭਿਸ਼ੇਕ ਕੁਮਾਰ ਜੀ। ਘਟਨਾ ਜੀ ਅਸੀਂ ਸਾਡੇ ਪ੍ਰੋਗਰਾਮ ਸੀਗਾ ਜੀ, ਮੇਰੀ ਭੂਆ ਦਾ ਵਿਆਹ ਜੀ, ਉੱਥੇ ਸਾਡੀ ਸੁੱਖ ਦਾ ਪ੍ਰੋਗਰਾਮ ਸੀਗਾ ਜੀ। ਅਸੀਂ ਨੱਚ ਟੱਪ ਕੇ ਮੰਡੀ 'ਚ ਗਏ, ਸਾਨੂੰ ਕੋਈ ਪਤਾ ਨਹੀਂ ਸੀਗਾ। ਉਹ ਕਰਨ ਨਾਮ ਦਾ ਮੁੰਡਾ ਵੀ ਸਾਡੇ ਨਾਲ ਹੀ ਸੀਗਾ, ਸਾਨੂੰ ਇਹ ਚੀਜ਼ ਨਹੀਂ ਪਤਾ ਸੀਗਾ ਇਹ ਘਟਨਾ ਹੋ ਜੂਗੀ। ਅਤੇ ਉੱਥੇ ਜਾ ਕੇ ਕਿਤੇ ਕਰਨ ਨੇ ਮੰਗਲ ਨੂੰ ਗਾਲ ਕੱਢਤੀ। ਮੰਗਲ ਨੇ ਪੁੱਛਿਆ ਗਾਲ ਕਿਉਂ ਕੱਢੀ, ਇੰਨੇ 'ਚ ਉਹਨੇ ਆਪਦੇ ਡੈਡੀ ਨੂੰ ਫੋਨ ਫੋਨ ਕੀਤਾ ਹੋਊਗਾ। ਉਹਦੇ ਡੈਡੀ ਨੇ ਆ ਕੇ, ਸਾਨੂੰ ਪਤਾ ਵੀ ਨਹੀਂ ਲੱਗਿਆ, ਹਨੇਰੇ 'ਚ ਆ ਕੇ ਛੁਰੀਆਂ ਮਾਰ ਕੇ ਕਤਲ ਕਰਤੇ।
ਕੀ ਕਾਰਨ ਕੀ ਰਿਹਾ ਮੇਨ ਕਤਲ ਦਾ?
ਮੇਨ ਕੋਈ ਕਾਰਨ ਨਹੀਂ ਜੀ, ਅਸੀਂ ਸਹੀ ਨੱਚ ਟੱਪ ਕੇ ਆਏ ਸੀਗੇ, ਕੋਈ ਕਿਸੇ ਨਾਲ ਕੋਈ ਕਲੇਸ਼ ਨਹੀਂ, ਕੋਈ ਕੁਛ ਨਹੀਂ। ਉਹਨੇ ਬਸ ਮਾੜੀ ਜਿਹੀ ਗਾਲ ਕੱਢੀ ਆ, ਉਹ ਮੰਗਲ ਨੇ ਉਹਨੂੰ ਪੁੱਛ ਲਿਆ ਗਾਲ ਕਿਉਂ ਕੱਢੀ ਆ, ਬਸ ਆਹ ਗੱਲ ਤੇ ਉਹਨੇ ਕਤਲ ਕਰਤਾ ਜੀ।
ਤੇ ਹੁਣ ਮੁਲਜ਼ਮ ਜਿਹੜੇ ਕ- ਕਤਲ ਕੀਤੇ ਆ, ਫੜੇ ਗਏ?
ਨਾ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਮੇਰਾ ਨਾਮ ਵੀਰੇ ਕੁਲਵਿੰਦਰ ਸਿੰਘ ਆ, ਮੇਰੇ ਮਾਮੇ ਦਾ ਬੇਟਾ ਜੀ, ਮੇਰਾ ਭਰਾ। ਤੇ ਰਾਤ ਸਾਨੂੰ ਜੀ ਦਸ ਕੁ ਵਜੇ ਫੋਨ ਆਇਆ ਕਰਕੇ ਵੀ ਆਹ ਗੱਲ ਹੋ ਗਈ ਜੀ। ਸਾਨੂੰ ਕੁਛ ਕਿ- ਕਿਸੇ ਨੂੰ ਪਤਾ ਨਹੀਂ ਸੀ ਘਰੇ, ਸਾਨੂੰ ਫੋਨ ਆਇਆ ਵੀ ਐਂ ਕਰਕੇ ਆਹ ਗੱਲ ਹੋ ਗਈ। ਤੇ ਅਸੀਂ ਤਾਂ ਜੀ ਬਰਨਾਲੇ ਗਏ ਹਾਂ ਬਸ, ਉੱਥੇ ਉਹਦੀ ਡੈੱਡ ਬੋਡੀ ਪਈ ਸੀ। ਅਸੀਂ ਤਾਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹਦੀਆਂ ਦੋ ਭੈਣਾਂ ਨੇ ਜੀ, ਇਕੱਲਾ ਪੁੱਤ ਸੀ ਮਾਂ ਪਿਓ ਦਾ ਜੀ, ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ। ਕਿਸੇ ਪ੍ਰਕਾਰ ਦੀ ਇਹਨਾਂ ਨੂੰ ਕੋਈ ਛੋਟ ਨਹੀਂ ਕਰਨੀ ਚਾਹੀਦੀ ਜੀ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ। ਸਾਡੀ ਇਹੀ ਮੰਗ ਹੈ ਜੀ।
ਕੀ ਗੱਲ ਹੋ ਸਕਦੀ ਕਤਲ
ਹਾਂ ਜੀ, ਹੋ ਸਕਦੀ ਸੀ ਜੀ, ਬਹਿ ਕੇ ਗੱਲ ਕਰ ਲੈਂਦੇ, ਸਾਨੂੰ ਦੱਸ ਦਿੰਦੇ ਜੀ, ਘਰੇ ਸਾਡੇ ਆ ਜਾਂਦੇ, ਅਸੀਂ ਗੱਲ ਕਰਾਉਂਦੇ ਜੀ, ਅਸੀਂ ਬਹਿ ਕੇ ਸਮਝੌਤਾ ਕਰਾਉਂਦੇ ਕੋਈ, ਜਾਂ ਕੋਈ ਸੱਟ ਫੇਟ ਮਾਰਦੇ ਜੀ। ਜਮਾ ਉੱਜੜ ਗਿਆ ਜੀ।
ਵੀਰੇ, ਮੇਰਾ ਨਾਮ ਸੰਦੀਪ ਸਿੰਘ ਸੰਜੂ ਹੈਗਾ। ਇਹ ਮੇਰੀ ਭੈਣ ਦਾ ਵਿਆਹ ਸੀਗਾ ਜੀ। ਮਤਲਬ ਮੇਰੇ ਮੰਮੀ ਡੈਡੀ ਹੈ ਨਹੀਂ ਗੇ। ਉਹ ਬੰਦੇ ਜਿਹੜੇ ਆਪਣੇ ਯਾਰ ਦੋਸਤ, ਉਹ ਨਿੱਘੇ ਸੁਭਾਅ ਦਾ, ਕਬੀਲ ਸਮਝਣਦਾਰ ਬੰਦਾ ਸੀਗਾ ਜੀ ਪੂਰਾ, ਜਿਹਦੀ ਹੱਤਿਆ ਹੋਈ ਹੈ ਜੀ। ਆਪਣੇ ਘਰੇ ਪੂਰੀ ਜ਼ਿੰਮੇਵਾਰੀ ਸਾਂਭ ਰਿਹਾ ਸੀਗਾ ਜੀ। ਸ਼ਾਮ ਨੂੰ ਚਲੋ ਹੁਣ ਪ੍ਰੋਗਰਾਮ ਸੀਗਾ ਜੀ, ਚਲੋ ਥੋੜ੍ਹੀ ਬਹੁਤੀ ਖਾ ਪੀ ਕੇ ਅਸੀਂ ਬਾਹਰ ਆ ਗਏ ਉੱਥੋਂ ਨੱਚ ਟੱਪ ਕੇ ਜੀ। ਕੋਈ ਐਸੀ ਵੈਸੀ ਕੋਈ ਗੱਲ ਹੀ ਨਹੀਂ ਹੋਈ ਜੀ ਜਿਹਦੇ ਐਡੀ ਜ਼ਿਆਦਾ ਮਤਲਬ ਗੱਲ ਹੋ ਜੇ ਜੀ। ਉਹ ਆਪਸ ਵਿੱਚ ਥੋੜ੍ਹੇ ਬਹੁਤੇ ਜਿੱਦੇ ਨੇ, ਜਿੱਦ ਜਦਾ ਦੇ ਵਿੱਚ ਉਹਨੇ ਆਪਣੇ ਡੈਡੀ ਨੂੰ ਬੁਲਾਇਆ। ਉਹਦੇ ਡੈਡੀ ਨੇ ਆਉਣ ਸਾਰ ਗੱਲ ਨਹੀਂ ਕਰੀ, ਬਾਅਦ ਹਨੇਰੇ ਵਿੱਚ ਸਾਨੂੰ ਦਿਖਿਆ ਵੀ ਨਹੀਂ ਹੈਗਾ ਜੀ। ਉਹਦੇ ਆਉਣ ਸਾਰ ਨਹੀਂ ਕੋਈ ਹੈਗਾ ਸੀਗਾ ਉਹਦੇ ਕੋਲ ਚਾਕੂ ਚੁੱਕੂ ਕੋਈ ਤਿੱਖਾ ਜਿਹਾ, ਉਹਦੇ ਆਉਣ ਸਾਰ ਮਾਰੀਆਂ ਨੇ ਜੀ। ਮਾਰ ਕੇ ਬੰਦੇ ਭੱਜ ਗਏ ਜੀ ਇੱਕੋ ਲਗਤੀ, ਸਾਨੂੰ ਦਿਖੇ ਵੀ ਨਹੀਂ ਹੈਗੇ ਹਨੇਰੇ ਦੇ ਵਿੱਚ ਕਿੱਧਰ ਦੀ ਕੀ ਗੱਲਬਾਤ ਹੋਈ ਹੈ। ਇਹ ਮੁੰਡਾ ਲਾ ਲਓ ਇਕੱਲਾ ਪੁੱਤ ਸੀਗਾ ਮਾਂ ਪਿਓ ਦਾ ਜੀ, ਦੋ ਭੈਣਾਂ ਦਾ ਭਾਈ ਹੈਗਾ ਜੀ ਜਿਹੜੀ ਦੀ ਹੱਤਿਆ ਹੋਈ ਹੈ ਜੀ। ਇੰਨਾ ਨਿੱਘੇ ਸੁਭਾਅ ਦਾ, ਇੰਨਾ ਸਮਝਦਾਰ, ਜਿਹੜਾ ਵੀ ਹਰ ਇੱਕ ਗੱਲ ਸਾਡੀ ਮੰਨਦਾ ਰਿਹਾ। ਮੈਥੋਂ ਮੈਂ ਉਹਨੂੰ ਘੂਰ ਰਿਹਾ ਸੀਗਾ ਉਸ ਟਾਈਮ ਵੀ, ਜਿਸ ਟਾਈਮ ਉਹ ਕਰਨ ਨਾਲ ਜਿੱਦ ਰਿਹਾ ਸੀ। ਮੈਂ ਕਰਨ ਉਹਨੂੰ ਕਿਹਾ ਮੰਗਲ ਨੂੰ ਵੀ ਮੰਗਲ ਵੀ ਆਪਣੀ ਭੈਣ ਦਾ ਵਿਆਹ ਗਾ, ਵੀ ਆਪਾਂ ਨੇ ਕੋਈ ਕਲੇਸ਼ ਨਹੀਂ ਚਾਹੁੰਦੇ, ਆਪਾਂ ਇਹ ਚਾਹੁੰਦੇ ਵੀ ਯਾਰ ਬਸ ਵੀ ਨਿਬੜ ਜੇ। ਸਾਨੂੰ ਇਹ ਸੀਗਾ ਜੀ ਉਹਦਾ ਡੈਡੀ ਆਊਗਾ ਮੁੰਡੇ ਦਾ ਕਰਨ ਦਾ, ਆ ਕੇ ਸਾਡੇ ਨਾਲ ਗੱਲਬਾਤ ਕਰੂਗਾ, ਆਪਾਂ ਸਮਝਾ ਕੇ ਉਹਨਾਂ ਨੂੰ ਭੇਜ ਦਾਂਗੇ ਵਾਪਸ ਜੀ। ਇਹ ਨਹੀਂ ਨਾ ਪਤਾ ਸੀ ਵੀ ਆਉਣ ਸਾਰ ਉਹ ਮਾਰੂਗਾ ਜੀ ਇਹਦੇ ਚਾਕੂ ਛੁਰੀਆਂ।
ਮੌਕੇ ਤੇ ਹੀ ਮੌਤ ਹੋ ਗਈ ਜਾਂ ਹਸਪਤਾਲ ਵ- ਵਗੈਰਾ ਵੀ ਲੈ ਕੇ ਗਏ ਸੀ?
ਨਹੀਂ, ਉਹਦੇ ਕਾਫੀ ਸੱਟ ਗੰਭੀਰ ਮਾਰ ਗਿਆ ਜੀ ਉਸ ਟਾਈਮ ਦੇ ਵਿੱਚ।
ਮੰਨ ਲਓ ਪੰਜ ਸੱਤ ਮਿੰਟ ਜਿਉਂਦਾ ਰਿਹਾ ਜੀ, ਬਸ ਉਹ ਸਾਰਾ ਪੰਜ ਤੋਂ ਸੱਤ ਮਿੰਟ ਦਾ ਟਾਈਮ ਰਿਹਾ ਜੀ।
ਹਸਪਤਾਲ ਵਗੈਰਾ ਲੈ ਗਏ ਕੋਈ?
ਹਸਪਤਾਲ ਲੈ ਕੇ ਗਏ ਜੀ, ਮੁੰਡੇ ਜਿਹੜੇ ਹੋਰ ਸੀਗੇ ਉਹਨਾਂ ਨੇ ਗੱਡੀ ਬੁਲਾਈ ਜੀ, ਜਿਹੜੇ ਆ ਕੇ ਮਤਲਬ ਇਕੱਠ ਹੋ ਗਏ ਸੀਗੇ ਉੱਥੇ ਕਾਫੀ, ਹੋਰ ਮੁੰਡੇ ਨੇ ਗੱਡੀ ਬੁਲਾਈ ਰਾਮਚੰਦਰ ਜੀ ਦੀ, ਉਹ ਹਸਪਤਾਲ ਦੇ ਵਿੱਚ ਲੈ ਕੇ ਗਏ ਨੇ। ਮੈਂ ਧਨੌਲੀ ਲੈ ਕੇ ਗਏ ਅਸੀਂ ਮੋਟਰਸਾਈਕਲ 'ਤੇ, ਮਤਲਬ ਉਹਨੂੰ ਗੱਡੀ ਦੇ ਵਿੱਚ ਭੇਜਿਆ।
ਕਿੱਥੇ ਲੈ ਗਏ ਹਸਪਤਾਲ ਪਹਿਲਾਂ?
ਉਹਦਾ ਬਲੱਡ ਨਹੀਂ ਰੁਕ ਰਿਹਾ ਸੀ, ਐਸੀ ਥਾਵੇਂ ਉਹਦੇ ਸੱਟ ਵੱਜੀ ਸੀਗੀ, ਬਲੱਡ ਬਹੁਤ ਜ਼ਿਆਦਾ ਵਹਿੰਦਾ ਹੀ ਜਾ ਰਿਹਾ ਸੀਗਾ ਉਹਦਾ ਜੀ।
ਤੇ ਉਸ ਤੋਂ ਬਾਅਦ ਕਿੱਥੇ ਰੈਫਰ ਕੀਤਾ ਗਿਆ?
ਉਸ ਤੋਂ ਬਾਅਦ ਬਰਨਾਲੇ ਰੈਫਰ ਕੀਤਾ ਗਿਆ ਜੀ, ਕਹਿੰਦੇ ਰਸਤੇ ਦੇ ਵਿੱਚ ਹੀ ਬਸ ਇਹ ਚੀਜ਼ ਹੋ ਗਈ। ਅਸੀਂ ਉਹ ਐਂਬੂਲੈਂਸ ਦੇ ਵਿੱਚ ਪਹਿਲਾਂ ਚਲੇ ਗਏ ਜੀ, ਅਸੀਂ ਬਾਈਕ 'ਤੇ ਜਾ ਰਹੇ ਸੀਗੇ। ਪ੍ਰਸ਼ਾਸਨ ਤੋਂ ਮੰਗ ਇਹੀ ਚਾਹੁੰਦੇ ਜੀ ਵੀ ਪੂਰੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ, ਜਿਹੜੀ ਬਣਦੀ ਹੈਗੀ ਪੂਰੇ ਉਹ ਦੋਨੇ ਪਿਓ ਪੁੱਤਾਂ 'ਤੇ ਜੀ। ਜੇ ਪ੍ਰਸ਼ਾਸਨ ਨਹੀਂ ਕੁਝ ਕਰੂਗਾ ਜੀ, ਫਿਰ ਮਜਬੂਰਨ ਸਾਨੂੰ ਕੁਝ ਨਾ ਕੁਝ ਕਰਨਾ ਪਊਗਾ ਜੀ ਇਹ ਚੀਜ਼ ਦੇ ਵਿੱਚ। ਫਿਰ ਇਹ ਚੀਜ਼ ਦੀ ਪ੍ਰਸ਼ਾਸਨ ਵੀ ਨਾ ਮਤਲਬ ਸਾਨੂੰ ਉਹ ਕਰੇ ਫਿਰ।
ਹਾਂਜੀ, ਮੈਂ ਇੰਸਪੈਕਟਰ ਲਖਵੀਰ ਸਿੰਘ, ਮੁੱਖ ਅਫਸਰ ਥਾਣਾ ਧਨੌਲਾ, ਜ਼ਿਲ੍ਹਾ ਬਰਨਾਲਾ। ਰਾਤ ਸਾਨੂੰ ਇੱਕ ਰੁੱਕਾ ਨੋਟ ਹੋਇਆ ਵੀ ਜਿਸ 'ਚ ਬਰਨਾਲਾ ਤੋਂ ਵੀ ਮੰਗਲ ਸਿੰਘ ਪੁੱਤਰ ਗੁਰਪਾਲ ਸਿੰਘ ਬ੍ਰੌਡ ਡੈਡ ਦਾ, ਜਿਸ ਦੇ ਸੰਬੰਧ ਵਿੱਚ ਅਸੀਂ ਅਹ, ਜਿਉਂ ਹੀ ਇਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਤਾਂ ਪਤਾ ਇਹ ਲੱਗਿਆ ਵੀ ਇੱਕ ਕੱਲ ਸੰਦੀਪ ਸਿੰਘ ਉਰਫ ਸੰਜੂ, ਉਹਦੀ ਭੈਣ ਰੇਣੂ ਰਾਣੀ ਦਾ ਵਿਆਹ ਹੈ ਗਿਆਰਾਂ ਤਰੀਕ ਨੂੰ ਅੱਗੇ। ਉਹਦਾ ਕੋਈ ਬਾਬੇ ਦੀ ਸੁੱਖ ਦੇ ਸੰਬੰਧ ਵਿੱਚ ਕੋਈ ਪ੍ਰੋਗਰਾਮ ਸੀਗਾ ਉਹਨਾਂ ਦਾ, ਜਿਹਦੇ ਵਿੱਚ ਉੱਥੇ ਆਂਢ ਗੁਆਂਢ ਦੇ ਦਾਣਾ ਮੰਡੀ 'ਚ ਉਹਨਾਂ ਦੇ ਘਰ ਪਰ ਇਕੱਠੇ ਹੋਏ ਹੋਏ ਸਨ ਤੇ ਜਿੱਥੇ ਉਹ ਡੀਜੇ ਵਗੈਰਾ ਤੇ ਨੱਚਣ ਟੱਪਣ ਤੋਂ ਬਾਅਦ ਉਹਨਾਂ ਦੀ ਆਪਸ ਵਿੱਚ ਗਾਲੀ ਗਲੋਚ ਹੋ ਗਈ, ਜਿਸ ਕਰਕੇ ਜਿਹੜਾ ਅਹ, ਉੱਥੇ ਮੰਗਲ ਸਿੰਘ ਦੇ ਨਾਲ ਜਿਹੜੀ ਬਹਿਸ ਹੋਈ ਆ, ਉਹਦਾ ਨਾਂ ਕਰਨ ਸਿੰਘ ਹੈ। ਇਹ ਸਾਰੇ ਜਾਣੇ ਉੱਥੋਂ ਘਰ ਤੋਂ ਬਾਹਰ ਨਿਕਲ ਕੇ ਮੰਡੀ 'ਚ ਆ ਗਏ, ਜਿੱਥੇ ਆ ਕੇ ਕਰਨ ਨੇ ਮੰਗਲ ਸਿੰਘ ਨੂੰ ਕਿਹਾ ਵੀ ਤੂੰ ਰੁਕ, ਮੇਰਾ ਡੈਡੀ ਆਉਂਦਾ। ਇੰਨੇ ਥੋੜ੍ਹੇ ਟਾਈਮ ਬਾਅਦ, ਤਕਰੀਬਨ ਚਾਰ ਪੰਜ ਮਿੰਟ ਬਾਅਦ ਉਹਦਾ ਫਾਦਰ ਚਮਕੀਲਾ ਸਿੰਘ ਮੌਕੇ ਤੇ ਆ ਗਿਆ, ਜਿਹਨੇ ਆਉਣ ਸਾਰ ਮੰਗਲ ਸਿੰਘ ਨੂੰ ਜੱਫਾ ਪਾ ਕੇ ਉਹਦੇ ਢਿੱਡ ਅਤੇ ਉਸ ਦੇ ਨਿਚਲੇ ਹਿੱਸੇ 'ਚ ਦੋ ਤਿੰਨ ਵਾਰ ਕੀਤੇ ਚਾਕੂ ਦੇ। ਇਹ ਇਹ ਜਿਹੜੀ ਘਟਨਾ ਹੈ ਉਹ ਹੁੰਦੀ ਦੇਖੀ ਆ ਅਭਿਸ਼ੇਕ ਨੇ, ਜਿਹੜਾ ਉੱਥੇ ਮੌਕੇ ਤੇ ਹਾਜ਼ਰ ਸੀ। ਤਾਂ ਉਹਦੇ ਬਿਆਨਾਂ ਤਹਿਤ ਜਿਹੜਾ ਹੈ ਜਿਹੜਾ ਹੈਗਾ ਹੈਗਾ ਇਹਦੇ ਇੱਕ ਸੌ ਤਿੰਨ ਬੀ ਐਨ ਐਸ ਤਹਿਤ ਮਰਡਰ ਕੇਸ ਦਰਜ ਕੀਤਾ ਜਾ ਰਿਹਾ ਤੇ ਜਿਸ ਦੀ ਹੈਗੀ ਤਫਤੀਸ਼ ਜਾਰੀ ਹੈ। ਇਹ ਬਾਈ ਨੇਮ ਪਰਚਾ, ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਊ। ਨਹੀਂ, ਕੋਈ ਰੰਜਿਸ਼ ਨਹੀਂ ਸੀ, ਇਹ ਆਪਸ ਵਿੱਚ ਗੁਆਂਢੀ ਸੀ, ਪ੍ਰੋਗਰਾਮ ਤੇ ਇਕੱਠੇ ਹੋਏ ਸੀ। ਇਹਨਾਂ ਦਾ ਕੰਮ ਗਾਲੀ ਗਲੋਚ ਤੋਂ ਹੀ ਵਧਿਆ, ਗਾਲੀ ਗਲੋਚ ਤੇ ਮੌਕੇ ਤੇ ਤਕਰਾਰ ਹੋ ਗਿਆ, ਮੌਕੇ ਤੇ ਇੰਸਟੈਂਟ ਰਿਐਕਸ਼ਨ ਹੋਣ ਕਾਰਨ ਜਿਹੜਾ ਹੈਗਾ ਇਹ ਮਰਡਰ ਹੋਇਆ ਜੀ। ਇਹਦੀ ਲਿਖਾ ਪੜ੍ਹੀ ਕਰ ਰਹੇ ਹਾਂ ਕਿ ਮਤਲਬ ਇਹਦਾ ਜਿਹੜਾ ਹੈਗਾ ਗਾ dead body civil hospital Barnala mortuary 'ਚ ਹੈ, ਉੱਥੇ ਜਾ ਕੇ ਅਸੀਂ ਜਿਹੜੀ ਹੈਗੀ ਹੈ ਪੋਸਟਮਾਰਟਮ ਕਰਵਾ ਕੇ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਰ ਦਾਂਗੇ।
ਸਾਨੂੰ ਕੋਈ ਪਤਾ ਨਹੀਂ ਵੀਰੇ। ਵਿਆਹ 'ਚ ਗਿਆ ਸੀਗਾ, ਕਹਿੰਦਾ ਹਜੇ ਵਿਆਹ ਤਾਂ ਗਿਆਰਾਂ ਤਰੀਕ ਨੂੰ ਹੋਣਾ ਗਾ। ਸੱਤ ਵਜੇ ਗਿਆ ਗਾ ਮੇਰੇ ਕੋਲੋਂ। ਮਾਂ ਕਹਿੰਦਾ ਤੂੰ ਫਿਕਰ ਨਾ ਕਰੀ, ਮੈਂ ਰੋਟੀ ਵੀ ਉੱਥੇ ਹੀ ਖਾਊਂ, ਮੈਂ ਰੋਟੀ ਵੀ ਨਾ ਬਣਾਈ। ਉਦੋਂ ਬਾਅਦ ਚ ਤਾਂ ਬਈ ਮੈਨੂੰ ਦਸ ਵਜੇ ਪਤਾ ਲੱਗਿਆ, ਬਸ ਕੁਛ ਨਹੀਂ ਪਤਾ। ਉਦੋਂ ਵੀ ਉੱਥੇ ਵੀ ਨਹੀਂ, ਅਸੀਂ ਤਾਂ ਹਸਪੀਟਲ 'ਚ ਹੀ ਗਏ ਹਾਂ ਜੀ। ਸਾਨੂੰ ਕੋਈ ਪਤਾ ਨਹੀਂ ਕੀ ਹੋਇਆ ਸਾਡੇ ਬੱਚੇ ਨਾਲ, ਕੀ ਨਾ, ਕਿਵੇਂ ਬੈਰੀਆਂ ਨੇ ਮੇਰੇ ਪੁੱਤ ਨੂੰ ਮਾਰਿਆ ਗਾ, ਕਿਵੇਂ ਨਾ ਮੇਰੇ ਪੁੱਤ ਨੇ ਕਿਵੇਂ ਜਾਨ ਦਿੱਤੀ, ਕਿਵੇਂ ਨਾ, ਕੋਈ ਪਤਾ ਨਹੀਂ ਮੈਨੂੰ। ਹਾਏ।
ਨਾਮ ਜੀ ਅਭਿਸ਼ੇਕ ਕੁਮਾਰ ਜੀ। ਘਟਨਾ ਜੀ ਅਸੀਂ ਸਾਡੇ ਪ੍ਰੋਗਰਾਮ ਸੀਗਾ ਜੀ, ਮੇਰੀ ਭੂਆ ਦਾ ਵਿਆਹ ਜੀ, ਉੱਥੇ ਸਾਡੀ ਸੁੱਖ ਦਾ ਪ੍ਰੋਗਰਾਮ ਸੀਗਾ ਜੀ। ਅਸੀਂ ਨੱਚ ਟੱਪ ਕੇ ਮੰਡੀ 'ਚ ਗਏ, ਸਾਨੂੰ ਕੋਈ ਪਤਾ ਨਹੀਂ ਸੀਗਾ। ਉਹ ਕਰਨ ਨਾਮ ਦਾ ਮੁੰਡਾ ਵੀ ਸਾਡੇ ਨਾਲ ਹੀ ਸੀਗਾ, ਸਾਨੂੰ ਇਹ ਚੀਜ਼ ਨਹੀਂ ਪਤਾ ਸੀਗਾ ਇਹ ਘਟਨਾ ਹੋ ਜੂਗੀ। ਅਤੇ ਉੱਥੇ ਜਾ ਕੇ ਕਿਤੇ ਕਰਨ ਨੇ ਮੰਗਲ ਨੂੰ ਗਾਲ ਕੱਢਤੀ। ਮੰਗਲ ਨੇ ਪੁੱਛਿਆ ਗਾਲ ਕਿਉਂ ਕੱਢੀ, ਇੰਨੇ 'ਚ ਉਹਨੇ ਆਪਦੇ ਡੈਡੀ ਨੂੰ ਫੋਨ ਫੋਨ ਕੀਤਾ ਹੋਊਗਾ। ਉਹਦੇ ਡੈਡੀ ਨੇ ਆ ਕੇ, ਸਾਨੂੰ ਪਤਾ ਵੀ ਨਹੀਂ ਲੱਗਿਆ, ਹਨੇਰੇ 'ਚ ਆ ਕੇ ਛੁਰੀਆਂ ਮਾਰ ਕੇ ਕਤਲ ਕਰਤੇ।
ਕੀ ਕਾਰਨ ਕੀ ਰਿਹਾ ਮੇਨ ਕਤਲ ਦਾ?
ਮੇਨ ਕੋਈ ਕਾਰਨ ਨਹੀਂ ਜੀ, ਅਸੀਂ ਸਹੀ ਨੱਚ ਟੱਪ ਕੇ ਆਏ ਸੀਗੇ, ਕੋਈ ਕਿਸੇ ਨਾਲ ਕੋਈ ਕਲੇਸ਼ ਨਹੀਂ, ਕੋਈ ਕੁਛ ਨਹੀਂ। ਉਹਨੇ ਬਸ ਮਾੜੀ ਜਿਹੀ ਗਾਲ ਕੱਢੀ ਆ, ਉਹ ਮੰਗਲ ਨੇ ਉਹਨੂੰ ਪੁੱਛ ਲਿਆ ਗਾਲ ਕਿਉਂ ਕੱਢੀ ਆ, ਬਸ ਆਹ ਗੱਲ ਤੇ ਉਹਨੇ ਕਤਲ ਕਰਤਾ ਜੀ।
ਤੇ ਹੁਣ ਮੁਲਜ਼ਮ ਕਿਹੜੇ ਪ- ਕਤਲ ਕੀਤੇ ਆ, ਫੜੇ ਗਏ?
ਨਾ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਮੇਰਾ ਨਾਮ ਵੀਰੇ ਕੁਲਵਿੰਦਰ ਸਿੰਘ ਆ, ਮੇਰੇ ਮਾਮੇ ਦਾ ਬੇਟਾ ਜੀ, ਮੇਰਾ ਭਰਾ। ਤੇ ਰਾਤ ਸਾਨੂੰ ਜੀ ਦਸ ਕੁ ਵਜੇ ਫੋਨ ਆਇਆ ਕਰਕੇ ਵੀ ਆਹ ਗੱਲ ਹੋ ਗਈ ਜੀ। ਸਾਨੂੰ ਕੁਛ ਕਿ- ਕਿਸੇ ਨੂੰ ਪਤਾ ਨਹੀਂ ਸੀ ਘਰੇ, ਸਾਨੂੰ ਫੋਨ ਆਇਆ ਵੀ ਐਂ ਕਰਕੇ ਆਹ ਗੱਲ ਹੋ ਗਈ। ਤੇ ਅਸੀਂ ਤਾਂ ਜੀ ਬਰਨਾਲੇ ਗਏ ਹਾਂ ਬਸ, ਉੱਥੇ ਉਹਦੀ ਡੈੱਡ ਬੋਡੀ ਪਈ ਸੀ। ਅਸੀਂ ਤਾਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹਦੀਆਂ ਦੋ ਭੈਣਾਂ ਨੇ ਜੀ, ਇਕੱਲਾ ਪੁੱਤ ਸੀ ਮਾਂ ਪਿਓ ਦਾ ਜੀ, ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ। ਕਿਸੇ ਪ੍ਰਕਾਰ ਦੀ ਇਹਨਾਂ ਨੂੰ ਕੋਈ ਛੋਟ ਨਹੀਂ ਕਰਨੀ ਚਾਹੀਦੀ ਜੀ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ। ਸਾਡੀ ਇਹੀ ਮੰਗ ਹੈ ਜੀ।
ਕੀ ਗੱਲ ਹੋ ਸਕਦੀ ਕਤਲ?
ਹਾਂ ਜੀ, ਹੋ ਸਕਦੀ ਸੀ ਜੀ, ਬਹਿ ਕੇ ਗੱਲ ਕਰ ਲੈਂਦੇ, ਸਾਨੂੰ ਦੱਸ ਦਿੰਦੇ ਜੀ, ਘਰੇ ਸਾਡੇ ਆ ਜਾਂਦੇ, ਅਸੀਂ ਗੱਲ ਕਰਾਉਂਦੇ ਜੀ, ਅਸੀਂ ਬਹਿ ਕੇ ਸਮਝੌਤਾ ਕਰਾਉਂਦੇ ਕੋਈ, ਜਾਂ ਕੋਈ ਸੱਟ ਫੇਟ ਮਾਰਦੇ ਜੀ। ਜਮਾ ਉੱਜੜ ਗਿਆ ਜੀ।
ਵੀਰੇ, ਮੇਰਾ ਨਾਮ ਸੰਦੀਪ ਸਿੰਘ ਸੰਜੂ ਹੈਗਾ। ਇਹ ਮੇਰੀ ਭੈਣ ਦਾ ਵਿਆਹ ਸੀਗਾ ਜੀ। ਮਤਲਬ ਮੇਰੇ ਮੰਮੀ ਡੈਡੀ ਹੈ ਨਹੀਂ ਗੇ। ਉਹ ਬੰਦੇ ਜਿਹੜੇ ਆਪਣੇ ਯਾਰ ਦੋਸਤ, ਉਹ ਨਿੱਘੇ ਸੁਭਾਅ ਦਾ, ਕਬੀਲ ਸਮਝਣਦਾਰ ਬੰਦਾ ਸੀਗਾ ਜੀ ਪੂਰਾ, ਜਿਹਦੀ ਹੱਤਿਆ ਹੋਈ ਹੈ ਜੀ। ਆਪਣੇ ਘਰੇ ਪੂਰੀ ਜ਼ਿੰਮੇਵਾਰੀ ਸਾਂਭ ਰਿਹਾ ਸੀਗਾ ਜੀ। ਸ਼ਾਮ ਨੂੰ ਚਲੋ ਹੁਣ ਪ੍ਰੋਗਰਾਮ ਸੀਗਾ ਜੀ, ਚਲੋ ਥੋੜ੍ਹੀ ਬਹੁਤੀ ਖਾ ਪੀ ਕੇ ਅਸੀਂ ਬਾਹਰ ਆ ਗਏ ਉੱਥੋਂ ਨੱਚ ਟੱਪ ਕੇ ਜੀ। ਕੋਈ ਐਸੀ ਵੈਸੀ ਕੋਈ ਗੱਲ ਹੀ ਨਹੀਂ ਹੋਈ ਜੀ ਜਿਹਦੇ 'ਤੇ ਐਡੀ ਜ਼ਿਆਦਾ ਮਤਲਬ ਗੱਲ ਹੋ ਜੇ ਜੀ। ਉਹ ਆਪਸ ਵਿੱਚ ਥੋੜ੍ਹੇ ਬਹੁਤੇ ਜਿੱਦੇ ਨੇ, ਜਿੱਦ ਜਦਾ ਦੇ ਵਿੱਚ ਉਹਨੇ ਆਪਣੇ ਡੈਡੀ ਨੂੰ ਬੁਲਾਇਆ। ਉਹਦੇ ਡੈਡੀ ਨੇ ਆਉਣ ਸਾਰ ਗੱਲ ਨਹੀਂ ਕਰੀ, ਬਾਅਦ ਹਨੇਰੇ ਵਿੱਚ ਸਾਨੂੰ ਦਿਖਿਆ ਵੀ ਨਹੀਂ ਹੈਗਾ ਜੀ। ਉਹਦੇ ਆਉਣ ਸਾਰ ਨਹੀਂ ਕੋਈ ਹੈਗਾ ਸੀਗਾ ਉਹਦੇ ਕੋਲ ਚਾਕੂ ਚੁੱਕੂ ਕੋਈ ਤਿੱਖਾ ਜਿਹਾ, ਉਹਦੇ ਆਉਣ ਸਾਰ ਮਾਰੀਆਂ ਨੇ ਜੀ। ਮਾਰ ਕੇ ਬੰਦੇ ਭੱਜ ਗਏ ਜੀ ਇੱਕੋ ਲਗਤੀ, ਸਾਨੂੰ ਦਿਖੇ ਵੀ ਨਹੀਂ ਹੈਗੇ ਹਨੇਰੇ ਦੇ ਵਿੱਚ ਕਿੱਧਰ ਦੀ ਕੀ ਗੱਲਬਾਤ ਹੋਈ ਹੈ। ਇਹ ਮੁੰਡਾ ਲਾ ਲਓ ਇਕੱਲਾ ਪੁੱਤ ਸੀਗਾ ਮਾਂ ਪਿਓ ਦਾ ਜੀ, ਦੋ ਭੈਣਾਂ ਦਾ ਭਾਈ ਹੈਗਾ ਜੀ ਜਿਹੜੀ ਦੀ ਹੱਤਿਆ ਹੋਈ ਹੈ ਜੀ। ਇੰਨਾ ਨਿੱਘੇ ਸੁਭਾਅ ਦਾ, ਇੰਨਾ ਸਮਝਦਾਰ, ਜਿਹੜਾ ਵੀ ਹਰ ਇੱਕ ਗੱਲ ਸਾਡੀ ਮੰਨਦਾ ਰਿਹਾ। ਮੈਥੋਂ ਮੈਂ ਉਹਨੂੰ ਘੂਰ ਰਿਹਾ ਸੀਗਾ ਉਸ ਟਾਈਮ ਵੀ, ਜਿਸ ਟਾਈਮ ਉਹ ਕਰਨ ਨਾਲ ਜਿੱਦ ਰਿਹਾ ਸੀ। ਮੈਂ ਕਰਨ ਉਹਨੂੰ ਕਿਹਾ ਮੰਗਲ ਨੂੰ ਵੀ ਮੰਗਲ ਵੀ ਆਪਣੀ ਭੈਣ ਦਾ ਵਿਆਹ ਗਾ, ਵੀ ਆਪਾਂ ਨੇ ਕੋਈ ਕਲੇਸ਼ ਨਹੀਂ ਚਾਹੁੰਦੇ, ਆਪਾਂ ਇਹ ਚਾਹੁੰਦੇ ਵੀ ਯਾਰ ਬਸ ਵੀ ਨਿਬੜ ਜੇ। ਸਾਨੂੰ ਇਹ ਸੀਗਾ ਜੀ ਉਹਦਾ ਡੈਡੀ ਆਊਗਾ ਮੁੰਡੇ ਦਾ ਕਰਨ ਦਾ, ਆ ਕੇ ਸਾਡੇ ਨਾਲ ਗੱਲਬਾਤ ਕਰੂਗਾ, ਆਪਾਂ ਸਮਝਾ ਕੇ ਉਹਨਾਂ ਨੂੰ ਭੇਜ ਦਾਂਗੇ ਵਾਪਸ ਜੀ। ਇਹ ਨਹੀਂ ਨਾ ਪਤਾ ਸੀ ਵੀ ਆਉਣ ਸਾਰ ਉਹ ਮਾਰੂਗਾ ਜੀ ਇਹਦੇ ਚਾਕੂ ਛੁਰੀਆਂ।
ਮੌਕੇ ਤੇ ਹੀ ਮੌਤ ਹੋ ਗਈ ਜਾਂ ਹਸਪਤਾਲ ਵ- ਵਗੈਰਾ ਵੀ ਲੈ ਕੇ ਗਏ ਸੀ?
ਨਹੀਂ, ਉਹਦੇ ਕਾਫੀ ਸੱਟ ਗੰਭੀਰ ਮਾਰ ਗਿਆ ਜੀ ਉਸ ਟਾਈਮ ਦੇ ਵਿੱਚ। ਮੰਨ ਲਓ ਪੰਜ ਸੱਤ ਮਿੰਟ ਜਿਉਂਦਾ ਰਿਹਾ ਜੀ ਬਸ ਉਹ ਸਾਰਾ, ਪੰਜ ਤੋਂ ਸੱਤ ਮਿੰਟ ਦਾ ਟਾਈਮ ਰਿਹਾ ਜੀ।
ਹਸਪਤਾਲ ਵਗੈਰਾ ਲੈ ਗਏ ਕਿਤੇ?
ਹਸਪਤਾਲ ਲੈ ਕੇ ਗਏ ਜੀ, ਮੁੰਡੇ ਜਿਹੜੇ ਹੋਰ ਸੀਗੇ ਉਹਨਾਂ ਨੇ ਗੱਡੀ ਬੁਲਾਈ ਜੀ, ਜਿਹੜੇ ਆ ਕੇ ਮਤਲਬ ਇਕੱਠ ਹੋ ਗਏ ਸੀਗੇ ਉੱਥੇ ਕਾਫੀ, ਹੋਰ ਮੁੰਡੇ ਨੇ ਗੱਡੀ ਬੁਲਾਈ ਰਾਮਚੰਦਰ ਜੀ ਦੀ, ਉਹ ਹਸਪਤਾਲ ਦੇ ਵਿੱਚ ਲੈ ਕੇ ਗਏ ਨੇ। ਮੈਂ ਧਨੌਲੀ ਲੈ ਕੇ ਗਏ ਅਸੀਂ ਮੋਟਰਸਾਈਕਲ 'ਤੇ, ਮਤਲਬ ਉਹਨੂੰ ਗੱਡੀ ਦੇ ਵਿੱਚ ਭੇਜਿਆ।
ਕਿੱਥੇ ਲੈ ਗਏ ਹਸਪਤਾਲ ਪਹਿਲਾਂ?
ਉਹਦਾ ਬਲੱਡ ਨਹੀਂ ਰੁਕ ਰਿਹਾ ਸੀ, ਐਸੀ ਥਾਵੇਂ ਉਹਦੇ ਸੱਟ ਵੱਜੀ ਸੀਗੀ, ਬਲੱਡ ਬਹੁਤ ਜ਼ਿਆਦਾ ਵਹਿੰਦਾ ਹੀ ਜਾ ਰਿਹਾ ਸੀਗਾ ਉਹਦਾ ਜੀ।
ਤੇ ਉਸ ਤੋਂ ਬਾਅਦ ਕਿੱਥੇ ਰੈਫਰ ਕੀਤਾ ਗਿਆ?
ਉਸ ਤੋਂ ਬਾਅਦ ਬਰਨਾਲੇ ਰੈਫਰ ਕੀਤਾ ਗਿਆ ਜੀ, ਕਹਿੰਦੇ ਰਸਤੇ ਦੇ ਵਿੱਚ ਹੀ ਬਸ ਇਹ ਚੀਜ਼ ਹੋ ਗਈ। ਅਸੀਂ ਉਹ ਐਂਬੂਲੈਂਸ ਦੇ ਵਿੱਚ ਪਹਿਲਾਂ ਚਲੇ ਗਏ ਜੀ, ਅਸੀਂ ਬਾਈਕ 'ਤੇ ਜਾ ਰਹੇ ਸੀਗੇ। ਪ੍ਰਸ਼ਾਸਨ ਤੋਂ ਮੰਗ ਇਹੀ ਚਾਹੁੰਦੇ ਜੀ ਵੀ ਪੂਰੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ, ਜਿਹੜੀ ਬਣਦੀ ਹੈਗੀ ਪੂਰੇ ਉਹ ਦੋਨੇ ਪਿਓ ਪੁੱਤਾਂ 'ਤੇ ਜੀ। ਜੇ ਪ੍ਰਸ਼ਾਸਨ ਨਹੀਂ ਕੁਝ ਕਰੂਗਾ ਜੀ, ਫਿਰ ਮਜਬੂਰਨ ਸਾਨੂੰ ਕੁਝ ਨਾ ਕੁਝ ਕਰਨਾ ਪਊਗਾ ਜੀ ਇਹ ਚੀਜ਼ ਦੇ ਵਿੱਚ। ਫਿਰ ਇਹ ਚੀਜ਼ ਦੀ ਪ੍ਰਸ਼ਾਸਨ ਵੀ ਨਾ ਮਤਲਬ ਸਾਨੂੰ ਉਹ ਕਰੇ ਫਿਰ।
ਹਾਂਜੀ, ਮੈਂ ਇੰਸਪੈਕਟਰ ਲਖਵੀਰ ਸਿੰਘ, ਮੁੱਖ ਅਫਸਰ ਥਾਣਾ ਧਨੌਲਾ, ਜ਼ਿਲ੍ਹਾ ਬਰਨਾਲਾ। ਰਾਤ ਸਾਨੂੰ ਇੱਕ ਰੁੱਕਾ ਨੋਟ ਹੋਇਆ ਵੀ ਜਿਸ 'ਚ ਬਰਨਾਲਾ ਤੋਂ ਵੀ ਮੰਗਲ ਸਿੰਘ ਪੁੱਤਰ ਗੁਰਪਾਲ ਸਿੰਘ ਬ੍ਰੌਡ ਡੈਡ ਦਾ, ਜਿਸ ਦੇ ਸੰਬੰਧ ਵਿੱਚ ਅਸੀਂ ਅਹ, ਜਿਉਂ ਹੀ ਇਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਤਾਂ ਪਤਾ ਇਹ ਲੱਗਿਆ ਵੀ ਇੱਕ ਕੱਲ ਸੰਦੀਪ ਸਿੰਘ ਉਰਫ ਸੰਜੂ, ਉਹਦੀ ਭੈਣ ਰੇਣੂ ਰਾਣੀ ਦਾ ਵਿਆਹ ਹੈ ਗਿਆਰਾਂ ਤਰੀਕ ਨੂੰ ਅੱਗੇ। ਉਹਦਾ ਕੋਈ ਬਾਬੇ ਦੀ ਸੁੱਖ ਦੇ ਸੰਬੰਧ ਵਿੱਚ ਕੋਈ ਪ੍ਰੋਗਰਾਮ ਸੀਗਾ ਉਹਨਾਂ।